ਪੰਜਾਬ ਦੇ ਖੁਸ਼ਹਾਲ ਖੇਤਾਂ ਦੇ ਵਿੱਚ ਜਿੱਥੇ ਹਰ ਫਸਲ ਨੇ ਆਪਣੀ ਕਹਾਣੀ ਲਿਖੀ ਹੈ, ਉੱਥੇ ਕੁਛ ਅਜਿਹਾ ਵੀ ਹੈ ਜਿਸ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਅਤੇ ਫਸਲਾਂ ਨੂੰ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਉਹ ਨੇ ਨਦੀਨ। ਜਦ ਤੱਕ ਅਸੀਂ ਇਹਨਾਂ ਨੂੰ ਸਮਝਿਆ ਨਹੀਂ, ਇਹ ਸਾਡੇ ਦੁਸ਼ਮਣ ਬਣੇ ਹੋਏ ਨੇ ਤੇ ਅਸੀਂ ਇਹਨਾਂ ਨੂੰ ਖਤਮ ਕਰਨ ਦੇ ਉੱਤੇ ਲੱਗੇ ਹੋਏ ਹਾਂ। ਪਰ ਕੀ ਤੁਸੀਂ ਜਾਣਦੇ ਹੋ ਇਹ ਫਾਲਤੂ ਦੇ ਪੌਦੇ ਸਾਡੇ ਮਿੱਤਰ ਵੀ ਹੋ ਸਕਦੇ ਨੇ? ਇਹ ਸਿਰਫ ਘਾਹ ਫੂਸ ਨਹੀਂ ਹੈ। ਜੇਕਰ ਇਹਨਾਂ ਨੂੰ ਸਮਝਿਆ ਜਾਵੇ ਤਾਂ ਇਹ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਵੀ ਸਾਬਤ ਹੋ ਸਕਦੇ ਨੇ। ਇਸੇ ਹੀ ਵਿਸ਼ੇ ਦੇ ਉੱਤੇ ਰਿਸਰਚ ਕਰਦਾ ਕਰਦਾ ਮੈਂ ਪਹੁੰਚਿਆ ਪਿੰਡ ਸੰਗਤਪੁਰਾ। ਡਾਕਟਰ rai singh ਵਨਸਪਤੀ ਵਿਗਿਆਨ ਦੇ ਮਾਹਰ ਨੇ ਅਤੇ ਨਦੀਨਾਂ ਦੇ ਉੱਪਰ ਪੀ ਐਚ ਡੀ ਕਰ ਚੁੱਕੇ ਨੇ। ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹੀ ਕਨਫਿਊਜ਼ਨ ਰਹਿੰਦੀ ਹੈ ਕਿ ਨਦੀਨ ਹੈ ਕੀ, ਕਿ ਆਸੇ-ਪਾਸੇ ਉੱਗਿਆ ਘਾਹ ਫੂਸ ਹੈ ਜਾਂ ਸਿਰਫ ਫਸਲਾਂ ਵਿੱਚ ਹੀ ਪਾਇਆ ਜਾਂਦਾ ਜਾਂ ਕੀ ਹੈ। ਜਿੱਥੇ ਵਾਤਾਵਰਨ ਨੂੰ ਬੈਲੈਂਸ ਕਰਨ ਦੇ ਵਿੱਚ ਨਦੀਨਾਂ ਦਾ ਬਹੁਤ ਵੱਡਾ ਰੋਲ ਤਾਂ ਹੈ ਹੀ ਹੈ, ਪਰ ਇਹ ਸਾਡੀ ਮਿੱਟੀ ਦੇ ਲਈ ਵੀ ਬਹੁਤ ਜ਼ਿਆਦਾ ਸਹਾਈ ਹੁੰਦੇ ਨੇ। ਤੁਹਾਨੂੰ ਜਾਣ ਕੇ ਹੋਰ ਹੈਰਾਨੀ ਹੋਵੇਗੀ ਜਦੋਂ ਤੁਸੀਂ ਇਸ ਦੇ ਫਾਇਦੇ ਸੁਣੋਗੇ। ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਬਾਰਿਸ਼ਾਂ ਦਾ ਮੌਸਮ ਹੈ। ਬਾਰਿਸ਼ਾਂ ਦੇ ਨਾਲ ਜੋ ਚੀਜ਼ ਬਹੁਤ ਜ਼ਿਆਦਾ ਵੱਧ ਰਹੀ ਹੈ ਉਹ ਹੈ ਸਾਡੇ ਆਸੇ-ਪਾਸੇ ਦਾ ਘਾਹ ਫੂਸ ਜਾਂ ਨਦੀਨ। ਨਦੀਨਾਂ ਦੇ ਬਹੁਤ ਸਾਰੇ ਨੁਕਸਾਨ ਨੇ, ਕਿਸਾਨ ਆਪਣੀਆਂ ਫਸਲਾਂ ਵਿੱਚੋਂ ਨਦੀਨ ਕੱਢਣ 'ਤੇ ਲੱਗੇ ਹੋਏ ਨੇ, ਪਰ ਇਹਨਾਂ ਨਦੀਨਾਂ ਦੇ ਫਾਇਦੇ ਵੀ ਹੋ ਸਕਦੇ ਨੇ। ਇਹਨਾਂ ਫਾਇਦਿਆਂ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਅੱਜ ਪਹੁੰਚੇ ਹਾਂ ਪਿੰਡ ਸੰਗਤਪੁਰਾ ਵਿੱਚ। ਸੰਗਤਪੁਰਾ ਵਿੱਚ ਸਾਡੇ ਨਾਲ ਮੌਜੂਦ ਨੇ ਡਾਕਟਰ rai singh, ਜੋ ਕਿ ਪੀ ਐਚ ਡੀ ਕਰ ਚੁੱਕੇ ਨੇ ਨਦੀਨਾਂ ਉੱਪਰ, ਵਨਸਪਤੀ ਵਿਗਿਆਨ ਦੇ ਮਾਹਰ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਮੇਰੇ ਪਿੰਡ ਸੰਗਤਪੁਰਾ ਜ਼ਿਲ੍ਹਾ ਫਰੀਦਕੋਟ ਵਿੱਚ ਪਹੁੰਚਣ ਤੇ ਤੁਹਾਡੀ ਅਤੇ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ।
ਤਾਂ ਡਾਕਟਰ ਸਾਹਿਬ ਸਾਨੂੰ ਦੱਸੋ ਪਹਿਲਾਂ ਨਦੀਨ ਹੈ ਕੀ?
ਦੇਖੋ ਸਰ, ਆਪਣੇ ਆਸ-ਪਾਸ ਬਹੁਤ ਸਾਰੇ ਪਲਾਂਟ ਆਪਾਂ ਦੇਖ ਰਹੇ ਹਾਂ, ਜਿਸ ਤਰ੍ਹਾਂ ਹੁਣ ਵੀ ਆਪਾਂ ਖੇਤ ਦੇ ਕੋਲ ਹੀ ਬੈਠੇ ਹਾਂ। ਤਾਂ ਜਿਹੜਾ ਪਲਾਂਟ ਆਪਾਂ ਬੀਜਿਆ, ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਝੋਨਾ ਬੀਜਿਆ, ਝੋਨੇ ਤੋਂ ਬਿਨਾਂ ਜਿਹੜਾ ਪਲਾਂਟ ਆਪਾਂ ਨੂੰ ਕ੍ਰੌਪ ਵਿੱਚ ਦਿਸਦਾ ਉਹ ਆਪਣੇ ਲਈ ਨਦੀਨ ਹੈ ਤੇ ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਵੀਡ ਕਹਿ ਦਿੰਦੇ।
ਜੀ। ਠੀਕ ਹੈ ਜੀ।
ਹੁਣ ਇਸ ਦੀ ਆਪਾਂ ਡੈਫੀਨੇਸ਼ਨ ਜਾਂ ਇਹਦੀ ਪਰਿਭਾਸ਼ਾ ਆਪਾਂ ਇਹ ਵੀ ਨਹੀਂ ਲੈ ਸਕਦੇ ਵੀ ਜਿਹੜੀ ਮੰਨ ਲਓ ਝੋਨਾ ਆਪਾਂ ਖੇਤ ਦੇ ਵਿੱਚ ਬੀਜਿਆ ਉਹ ਤਾਂ ਫਸਲ ਹੋ ਗਈ, ਜੇ ਉਹੀ ਝੋਨੇ ਦਾ ਬੂਟਾ ਮੰਨ ਲਓ ਖੇਤ ਦੇ ਰਾਹ ਤੇ ਖੜਾ ਤਾਂ ਉਹ ਨਦੀਨ ਨਹੀਂ ਹੋ ਗਿਆ।
ਜੀ ਹਾਂਜੀ, ਠੀਕ ਹੈ,
ਇਸ ਕਰਕੇ ਇਹਦੀਆਂ ਬਹੁਤ ਸਾਰੀਆਂ ਪਰਿਭਾਸ਼ਾਵਾਂ। ਇੱਕ ਤਾਂ ਇਹ ਹੋ ਗਿਆ ਵੀ ਅਦਰ ਦੈਨ ਕ੍ਰੌਪ, ਫਸਲ ਤੋਂ ਬਿਨਾਂ ਜਿਹੜਾ ਪਲਾਂਟ ਉਹ ਨਦੀਨ ਮੰਨ ਲਿਆ ਜਾਂਦਾ।
ਠੀਕ ਹੈ,
ਦੂਜੇ ਤਰਫ ਉਹ ਪਲਾਂਟ ਨਦੀਨ ਮੰਨ ਲਿਆ ਜਾਂਦਾ ਵੀ ਜਿਹੜਾ ਆਪਾਂ ਯੂਜ਼ ਨਹੀਂ ਕਰਦੇ, ਆਪਾਂ ਕਹਿੰਦੇ ਆਪਣੇ ਲਈ ਇਹ ਯੂਜ਼ਲੈਸ ਹੈ।
ਠੀਕ ਹੈ ਸਰ,
ਇਸ ਦੀਆਂ ਬਹੁਤ ਸਾਰੀਆਂ ਪਰਿਭਾਸ਼ਾਵਾਂ ਜਿਹਦੇ ਆਪਾਂ ਇੱਕ ਆਮ ਤੌਰ ਤੇ ਕਹਿ ਸਕਦੇ ਕਿ ਕਿਸਾਨ ਦੇ ਹਿਸਾਬ ਨਾਲ ਵੀ ਜਿਹੜਾ ਪੌਦਾ ਸਾਡੇ ਵਰਤੋਂ ਵਿੱਚ ਨਹੀਂ ਉਹਨੂੰ ਅਸੀਂ ਨਦੀਨ ਮੰਨ ਲੈਂਦੇ,
ਠੀਕ ਹੈ, ਚਾਹੇ ਉਹ ਕਿਸੇ ਹੋਰ ਫਸਲ ਦਾ ਹੋਵੇ।
ਚਾਹੇ ਕਿਸੇ ਹੋਰ ਫਸਲ ਦਾ ਵੀ ਹੋਵੇ। ਜਿਵੇਂ ਹੁਣ ਕਣਕ ਦੇ ਵਿੱਚ ਮੰਨ ਲਓ ਕੋਈ ਜਿਵੇਂ ਗੁੱਲੀ ਡੰਡੇ ਦੀ ਵੀ ਕਈ ਥਾਵਾਂ ਖੇਤੀ ਹੁੰਦੀ ਹੈ, ਪਰ ਗੁੱਲੀ ਡੰਡਾ ਜੇ ਉੱਗ ਰਿਹਾ ਹੋਵੇ ਤਾਂ ਉਹ ਆਪਣੇ ਲਈ ਨਦੀਨ ਮੰਨ ਲਿਆ ਜਾਂਦਾ ਵੀ ਇਹ ਨਦੀਨ ਆ ਕਣਕ।
ਜੀ। ਠੀਕ ਹੈ, ਠੀਕ ਹੈ ਸਰ। ਤੇ ਨਦੀਨਾਂ ਦਾ ਵਾਤਾਵਰਨ ਦੇ ਵਿੱਚ ਕੀ ਮਹੱਤਤਾ ਹੈ, ਕੀ ਰੋਲ ਆ ਵਾਤਾਵਰਨ ਦੇ ਵਿੱਚ?
ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਸ ਦੀਆਂ ਪਰਿਭਾਸ਼ਾਵਾਂ ਬਹੁਤ ਆ, ਤਾਂ ਇੱਕ ਡੈਫੀਨੇਸ਼ਨ ਇਹਦੀ ਇਹ ਵੀ ਹੈ ਵੀ ਜਿਵੇਂ ਇੱਕ ਨਾ ਟਰਮ ਆਉਂਦੀ ਹੈ ਸਾਇੰਸ ਦੇ ਵਿੱਚ ਇਕੋਲੋਜੀਕਲ ਸਕਸੈਸ਼ਨ,
ਠੀਕ ਹੈ।
ਵੀ ਕੋਈ ਵੀ ਇਕੋਸਿਸਟਮ ਜਦੋਂ ਬਣਦਾ ਹੈ ਕਿਸੇ ਜਗ੍ਹਾ ਤੇ, ਦੁਨੀਆ ਜਾਂ ਪੌਦੇ ਜਦੋਂ ਸ਼ੁਰੂਆਤ ਹੁੰਦੀ ਹੈ ਤੇ ਇੱਕ ਸਕਸੈਸ਼ਨ ਕਹਿੰਦੇ ਹੋ।
ਜੀ। ਜੀ।
ਤੇ ਇੱਕ ਇਕੋਲੋਜਿਸਟ ਨੇ ਇਹ ਵੀ ਪਰਿਭਾਸ਼ਾ ਦਿੱਤੀ ਹੈ ਵੀ ਜਿਹੜੇ ਨਦੀਨ ਹੈ ਉਹ ਪ੍ਰਾਇਮਰੀ ਸਕਸੈਸ਼ਨ ਵਿੱਚ ਹੈਲਪ ਕਰਦੇ ਆ, ਵੀ ਜਦੋਂ ਕੋਈ ਵੀ ਕਿਸੇ ਧਰਤੀ ਤੇ ਪੌਦਿਆਂ ਦੀ ਸ਼ੁਰੂਆਤ ਹੋਣੀ ਹੈ ਤਾਂ ਨਦੀਨ ਪਹਿਲਾਂ ਰਾ ਮਟੀਰੀਅਲ ਪ੍ਰੋਵਾਈਡ ਕਰਦੇ ਅਗਲੀ ਜਨਰੇਸ਼ਨ, ਤਾਂ ਇਹਦਾ ਇੱਕ ਇਹ ਵੀ ਰੋਲ ਹੈ ਇਕੋਲੋਜੀਕਲ।
ਠੀਕ ਹੈ ਸਰ। ਠੀਕ ਹੈ। ਠੀਕ ਹੈ ਸਰ।
ਹਾਂਜੀ
ਨਦੀਨ ਆਪਣੇ ਆਮ ਹੀ ਹੋ ਜਾਂਦੇ ਆ ਮਿੱਟੀ ਦੇ ਵਿੱਚ, ਤਾਂ ਮਿੱਟੀ ਨੂੰ ਪ੍ਰੀਜ਼ਰਵ ਕਰਨ ਦੇ ਵਿੱਚ ਜਾਂ ਮਿੱਟੀ ਨੂੰ ਮਿੱਟੀ ਲਈ ਕਿਵੇਂ ਸਹਾਈ ਹੁੰਦੇ ਆ ਸਰ?
ਜੀ। ਦੇਖੋ, ਜੇਕਰ ਆਪਾਂ ਨਦੀਨ ਨੂੰ ਆਮ ਭਾਸ਼ਾ ਵਿੱਚ ਦੇਖੀਏ ਤਾਂ ਜਿਹੜੇ ਨਦੀਨ ਹੈ, ਜਿਵੇਂ ਹੁਣ ਆਪਣੇ ਕਣਕ ਦੇ ਵਿੱਚ ਇੱਕ ਨਾ ਸੇਂਜੀ ਦਾ ਬੂਟਾ ਉੱਗਣ ਨੂੰ ਆਮ ਨੂੰ ਹੀ ਆਮ ਹੀ ਦਿਸਦਾ।
ਜੀ।
ਉਸ ਸੇਂਜੀ ਦੇ ਬੂਟੇ ਵਿੱਚ ਨਾ ਜੇ ਆਪਾਂ ਉਹਦਾ ਬੂਟਾ ਪੱਟ ਕੇ ਦੇਖੀਏ ਤਾਂ ਉਹਦੇ ਜੜ੍ਹਾਂ ਦੇ ਵਿੱਚ ਗੰਢਾਂ ਹੁੰਦੀਆਂ, ਉਹਨੂੰ ਨਡਿਊਲੇਟਡ ਰੂਟਸ ਕਹਿੰਦੇ ਆ, ਨਡਿਊਲਸ ਹੁੰਦੀਆਂ।
ਜੀ। ਠੀਕ ਹੈ, ਨੋਡਿਊਲਸ। ਹਾਂਜੀ।
ਤਾਂ ਉਹ ਨਡਿਊਲਸ ਆ ਜਿਹੜੇ ਉਹ ਤਕਰੀਬਨ ਨਾਈਟ੍ਰੋਜਨ ਨਾਲ ਭਰੇ ਹੋਏ ਨਦੀਨ, ਤਾਂ ਇਸ ਤਰ੍ਹਾਂ ਉਹ ਇੱਕ ਨਾਈਟ੍ਰੋਜਨ ਫਿਕਸ ਕਰ ਦਿੰਦੇ ਆ ਤੇ ਜਿਹੜੀ ਆਪਣੀ ਧਰਤੀ ਹੈ ਜਾਂ ਫਸਲ ਆ ਉਹਨੂੰ ਨਾਈਟ੍ਰੋਜਨ ਪ੍ਰੋਵਾਈਡ ਕਰਦੇ, ਇਹ ਵੀ ਇੱਕ ਇਹਦਾ ਰੋਲ ਹੈ।
ਠੀਕ ਹੈ। ਠੀਕ ਹੈ।
ਫਿਰ ਜਿਹੜਾ ਘਾਹ, ਘਾਹ ਸਭ ਤੋਂ ਜ਼ਿਆਦਾ ਹੈ। ਮੈਂ ਇੱਕ ਜਗ੍ਹਾ ਪੜ੍ਹਿਆ ਸੀਗਾ ਵੀ ਇੱਕ ਤਾਂ ਇਹ ਸਭ ਤੋਂ ਭੂਖੋਰ ਨੂੰ ਬਚਾਉਂਦੇ ਆ, ਸੋਇਲ ਇਰੋਸ਼ਨ ਨੂੰ, ਘਾਹ ਨੂੰ ਬੰਨ੍ਹ, ਘਾਹ ਜਿਹੜੇ ਉਹ ਮਿੱਟੀ ਨੂੰ ਬੰਨ੍ਹ ਕੇ ਰੱਖਦੇ, ਤੇ ਇੱਕ ਨਾ ਇੱਕ ਕੈਮੀਕਲ ਰਿਲੀਜ਼ ਕਰਦੇ ਜਿਹੜੀ ਸੋਇਲ ਦੀ ਫਰਟੀਲਿਟੀ ਨੂੰ ਵਧਾਉਂਦੇ, ਗ੍ਰਾਸਿਸ।
ਜੀ। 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 ਠੀਕ ਹੈ। ਠੀਕ ਹੈ।
ਇਸ ਕਰਕੇ ਜੇਕਰ ਆਪਾਂ ਇਹਨੂੰ ਜਮਾਂ ਮਾੜਾ ਨਹੀਂ ਕਹਿ ਸਕਦੇ ਨਦੀਨਾਂ ਨੂੰ ਵੀ ਇਹ ਜੇ ਫਸਲ ਵਿੱਚ ਹੋ ਗਏ ਤਾਂ ਇਹ ਬਹੁਤ ਹਾਨੀਕਾਰਕ ਹੈ।
ਹੂੰ ਹੂੰ।
ਉਹ ਆਪਾਂ ਨੂੰ ਹਾਨੀਕਾਰਕ ਤਾਂ ਲੱਗਦੇ ਕਿਉਂਕਿ ਆਪਾਂ ਫਸਲ ਦੇ ਝਾੜ ਨਾਲ ਜੁੜੇ ਹੋਏ ਹੁੰਦੇ ਹਾਂ, ਵੀ ਜੇ ਫਸਲ ਦੇ ਵਿੱਚ ਨਦੀਨ ਜ਼ਿਆਦਾ ਹੋ ਗਏ ਤਾਂ ਉਹਦਾ ਝਾੜ ਕਿਤੇ ਨਾ ਕਿਤੇ ਘੱਟ ਜੂਗਾ, ਮਰ ਨਹੀਂ ਜਾਊਗਾ, ਝਾੜ ਘੱਟ ਜੂਗਾ।
ਜੀ। ਜੀ। ਜੀ।
ਤਾਂ ਉਹ ਝਾੜ ਨੂੰ ਵਧਾਉਣ ਲਈ ਆਪਾਂ ਨਦੀਨ ਨੂੰ ਖਤਮ ਕਰਦੇ ਹਾਂ, ਚਾਹੇ ਹਰਬੀਸਾਈਡ ਹੋ ਗਿਆ, ਚਾਹੇ ਮੈਨੂਅਲ ਮੈਥਡ ਹੋ ਗਿਆ, ਕਸਗੇ ਨਾਲ ਜਾਂ ਖੁਰਪੇ ਨਾਲ ਜਾਂ ਦਾਤੀ ਨਾਲ ਕੱਢ ਦਿੰਦੇ ਹਾਂ।
ਜੀ। ਜੀ। ਜੀ।
ਤੇ ਇਸ ਕਰਕੇ ਨਦੀਨਾਂ ਦੇ ਇੱਕ ਇਕੋਲੋਜੀਕਲ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ, ਇਹ ਇਕੋਲੋਜੀਕਲ ਰੋਲ ਹੀ ਆ ਸਾਰਾ ਇਹ।
ਠੀਕ ਹੈ।
ਨੇਚਰ ਦੇ ਵਿੱਚ ਉਹ ਕੀ ਰੋਲ ਨਿਭਾਉਂਦੇ ਨਦੀਨ।
ਠੀਕ ਹੈ। ਇੱਕ ਸਰ ਇਹਦੇ ਵਿੱਚੋਂ ਮੈਨੂੰ ਸਵਾਲ ਯਾਦ ਆਇਆ ਕਿ ਜਿਵੇਂ ਕਈ ਜਗ੍ਹਾ 'ਤੇ ਸਾਲਟ ਅਫੈਕਟਡ ਸੋਇਲਸ ਹੁੰਦੀਆਂ, ਸਲਾਈਨ ਸੋਇਲ ਹੋ ਗਈ ਕਿਤੇ, ਕਿਤੇ ਸੋਡਿਕ ਸੋਇਲ ਹੋ ਗਈ, ਕਿਤੇ ਜ਼ਿਆਦਾ ਖਾਰੀ ਮਿੱਟੀ ਹੈ ਨਾ, ਸ਼ੋਰਾ ਜ਼ਿਆਦਾ ਆ, ਜਾਂ ਐਸਿਡ ਅਫੈਕਟਡ ਸੋਇਲ ਹੋ ਗਈ, ਇਹਨਾਂ ਨੂੰ ਵੀ ਆਪਣਾ ਕਰਨ ਦੇ ਵਿੱਚ, ਠੀਕ ਕਰਨ ਦੇ ਵਿੱਚ ਰੋਲ ਅਦਾ ਕਰਦੇ ਆ weeds?
ਹਾਂਜੀ ਜੀ, ਹਾਂਜੀ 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 ਜੀ। ਦੇਖੋ, weeds ਆ ਨਾ ਜਿਹੜੇ, ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਕੈਮੀਕਲ ਰਿਲੀਜ਼ ਕਰਦੇ, ਉਹ ਨੈਗੇਟਿਵ ਕੈਮੀਕਲ ਵੀ ਹੋ ਸਕਦੇ ਤੇ ਪੋਜ਼ਿਟਿਵ ਵੀ ਹੋ ਸਕਦੇ।
ਜੀ। ਜੀ।
ਹੁਣ ਜਿਵੇਂ ਹਿਊਮਨ ਬੰਦਾ, ਹਿਊਮਨ ਉਹੀ ਬੰਦਾ ਦੇਵਤਿਆਂ ਵਾਲੇ ਕੰਮ ਵੀ ਕਰਦਾ ਤੇ ਰਾਖਸ਼ਾਂ ਵਾਲੇ ਵੀ ਕੰਮ ਕਰਦਾ।
ਜੀ। ਜੀ।
ਪਲਾਂਟ ਵੀ ਇੱਕ ਲਿਵਿੰਗ ਬੀਇੰਗ ਹੈ, ਇਹ ਇਸ ਤਰ੍ਹਾਂ ਸਾਰੇ ਕੰਮ ਕਰਦਾ। ਮੈਂ ਤੁਹਾਨੂੰ ਇੱਥੇ ਪਲਾਂਟ ਜੇ ਆਪਾਂ ਖੇਤ 'ਚ ਬੈਠੇ ਦਿਖਾ ਦੂੰਗਾ ਵੀ ਜਿਸ ਤਰ੍ਹਾਂ ਉਹਦਾ ਨਾਮ ਹੀ ਹੈਗਾ ਸਾਲਟ ਹੈਲੀਓਟ੍ਰੋਪ,
ਅੱਛਾ।
ਵੀ ਜਿਹੜੀ ਖਾਰੀ ਭੂਮੀ ਹੈ ਉਹ ਪਲਾਂਟ ਤੁਹਾਨੂੰ ਉੱਥੇ ਮਿਲੂਗਾ, ਉਹ ਉਸੇ ਨੂੰ ਸਮਰਪਿਤ ਆ, ਹੋਰ ਮਿੱਠੀ ਮਿੱਠੇ ਪਾਣੀ ਵਾਲੇ ਤੇ ਉਹ ਵੀਡ ਨਹੀਂ ਮਿਲੂ।
ਜੀ। ਅੱਛਾ। ਨਹੀਂ ਮਿਲੂਗਾ।
ਇਹਦਾ ਮਤਲਬ ਉਹ ਟੋਲਰੈਂਟ ਹੈ, ਉਹਦੇ ਤੇ ਕੋਈ ਅਸਰ ਨਹੀਂ ਪੈਂਦਾ, ਚਾਹੇ ਖਾਰੀ ਭੂਮੀ ਹੈ, ਚਾਹੇ ਮਿੱਠੇ ਪਾਣੀ ਵਾਲੀ ਭੂਮੀ ਹੈ, ਚਾਹੇ ਉਹਦੇ ਵਿੱਚ ਸੋਡੀਅਮ ਜ਼ਿਆਦਾ ਹੈ ਜਾਂ ਪੋਟਾਸ਼ੀਅਮ ਜ਼ਿਆਦਾ।
ਠੀਕ ਹੈ। ਜੀ। ਜੀ।
ਤਾਂ ਉਹ ਇੱਥੋਂ ਆਪਾਂ ਇਹ ਵੀ ਚੈੱਕ ਕਰ ਸਕਦੇ ਜੇਕਰ ਉਹ ਨਦੀਨ ਉੱਥੇ ਜ਼ਿਆਦਾ ਹੈਗਾ, ਜਿਵੇਂ ਬਕੋਪਾ ਮਨੈਰੀ ਹੋ ਗਿਆ, ਬ੍ਰਹਮੀ ਬੂਟੀ ਉਹਨੂੰ ਕਹਿ ਦਿੰਦੇ, ਵੈਸੇ ਬ੍ਰਹਮੀ ਨਹੀਂ ਉਹ ਹੁੰਦੀ, ਬਕੋਪਾ ਮਨੇਰੀ, ਉਹ ਵੀ ਤੁਹਾਨੂੰ ਸਾਲਟ ਵਾਲੀ ਜਗ੍ਹਾ ਤੇ ਮਿਲੂਗਾ ਜਿੱਥੇ ਸ਼ੋਰੇ ਵਾਲੀ ਭੂਮੀ।
ਹੂੰ ਹੂੰ। ਜੀ। ਜੀ। ਜੀ।
ਹੈਲੀਓਟ੍ਰੋਪੀਅਮ ਹੈ, ਉਹਨੂੰ ਹਾਥੀ ਸੁੰਡੀ ਕਹਿੰਦੇ ਆਮ ਕਰਕੇ, ਕਿਉਂਕਿ ਉਹਦਾ ਜਿਹੜਾ ਇਨਫਲੋਰੀਸੈਂਸ ਹੁੰਦਾ ਹੈ ਜਿਵੇਂ ਸੁੰਡ ਮੁੜੀ ਹੁੰਦੀ ਹੈ ਹਾਥੀ ਵਾਂਗੂ, ਉਹ ਵੀ ਤੁਹਾਨੂੰ ਉੱਥੇ ਮਿਲੂਗਾ ਜਿੱਥੇ ਜ਼ਿਆਦਾ ਸਾਲਟੀ ਸੋਇਲ।
ਜੀ। ਜੀ। ਜੀ।
ਮੈਂ ਜਦੋਂ ਪੀ ਐਚ ਡੀ ਦਾ ਕੰਮ ਕੀਤਾ ਸੀ, ਮੇਰਾ ਨਦੀਨਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਪੀ ਐਚ ਡੀ ਨਦੀਨਾਂ ਦੇ ਉੱਪਰ ਕੀਤੀ, ਮੈਂ ਇਹ ਮਾਲਵੇ ਦੇ ਛੇ ਜ਼ਿਲ੍ਹਿਆਂ ਤੇ ਕੰਮ, ਉਹਦੇ ਵਿੱਚ ਮੈਂ ਇਹ ਦੇਖਿਆ ਵੀ ਕੁਛ ਨਦੀਨ ਮੇਰੇ ਇਸ ਫਰੀਦਕੋਟ ਏਰੀਏ 'ਚ ਹੈ ਨਹੀਂ, ਘੱਟ ਸੀ।
ਜੀ। ਜੀ। ਅੱਛਾ। ਜੀ।
ਮੈਂ ਜਦੋਂ ਪੁਰਾਣੇ ਫਲੋਰਾ ਪੜ੍ਹੇ, ਬੁੱਕਸ ਪੜ੍ਹੀ, ਪਰ ਜਦੋਂ ਮੈਂ ਰਿਸਰਚ ਕੀਤੀ ਤਾਂ ਉਹ ਨਦੀਨ ਮੈਨੂੰ ਇੱਥੇ ਮਿਲੇ।
ਜੀ। ਅੱਛਾ।
ਖਾਸ ਕਰ ਮੇਰੇ ਆਪ ਦੇ ਖੇਤ ਵਿੱਚ, ਮੇਰੇ ਆਪ ਦੇ ਇੱਥੇ ਨੇੜੇ ਤੇੜੇ ਉਹ ਮੈਨੂੰ ਨਦੀਨ ਮਿਲੇ ਜਿਹੜੇ ਖਾਰੀ ਭੂਮੀ 'ਚ ਹੁੰਦੇ ਸੀ।
ਜੀ।
ਇਹਦਾ ਮਤਲਬ ਮੇਰੇ ਖੇਤਾਂ ਦੇ ਨੇੜੇ ਵੀ ਹੁਣ ਜਿਹੜੀ ਸਾਲਟ ਦੀ ਜਿਹੜੀ ਕੰਸਨਟ੍ਰੇਸ਼ਨ ਉਹ ਵੱਧ ਚੁੱਕੀ ਹੈ।
ਵੱਧ ਚੁੱਕੀ ਹੈ।
ਇਹ ਸਿੱਧਾ ਸਾਈਨ ਹੈ।
ਠੀਕ ਹੈ।
ਨਦੀਨ ਇਸ ਤਰ੍ਹਾਂ ਵੀ ਆਪਾਂ ਨੂੰ ਸਾਈਨ ਦੇ ਦਿੰਦੇ ਆ ਵੀ ਭਾਈ ਤੁਹਾਡੀ ਜਿਹੜੀ ਜ਼ਮੀਨ ਦੇ ਵਿੱਚ ਆਹ ਮਾਤਰਾ ਵੱਧ ਚੁੱਕੀ ਹੈ।
ਵੱਧ ਚੁੱਕੀ ਹੈ।
ਹਾਂ, ਆਪਾਂ ਹਾਂ, ਇਹ ਵੀ ਉਹਦਾ ਸਾਈਨ ਹੀ ਹੈ ਕਿ ਨੇਚਰ ਨੇ ਉਹਨੂੰ ਫਿੱਟ ਕਰਕੇ ਰੱਖਿਆ।
ਇਹ ਬਹੁਤ ਵੱਡੀ ਗੱਲ ਹੈ ਜੀ। ਜੀ।
ਤਾਂ ਹਰ ਇੱਕ ਪਲਾਂਟ ਆਪਾਂ ਨੂੰ ਹਰ ਇੱਕ ਥਾਂ ਨਹੀਂ ਮਿਲ ਸਕਦਾ।
ਬਿਲਕੁਲ।
ਹਾਂਜੀ,
ਇਹ ਤੁਸੀਂ ਬਹੁਤ ਵਧੀਆ ਪੱਖ ਦੱਸਿਆ ਕਿ ਜਿਹੜੇ ਨਦੀਨ ਖਾਰੀ ਜਗ੍ਹਾ 'ਤੇ ਹੀ ਹੁੰਦੇ ਆ, ਉਹ ਖਾਰੀ ਜਗ੍ਹਾ 'ਤੇ ਹੀ ਹੋਣਗੇ।
ਖਾਰੀ, ਹਾਂਜੀ, ਹਾਂ ਬਿਲਕੁਲ।
ਇਸ ਕਰਕੇ ਉਹ ਖਾਰੀ ਜਗ੍ਹਾ ਵਾਲੇ ਨਦੀਨ ਜੇਕਰ ਆਪਣੇ ਪਾਏ ਜਾਂਦੇ ਆ, ਇਹਦਾ ਮਤਲਬ ਆਪਣੀਆਂ ਜ਼ਮੀਨਾਂ ਥੋੜ੍ਹੀਆਂ ਥੋੜ੍ਹੀਆਂ ਕਲਰ ਹੋਣੀਆਂ ਸ਼ੁਰੂ ਹੋ ਚੁੱਕੀਆਂ।
ਕਲਰ, ਹਾਂ, ਸ਼ੁਰੂ ਹੋ ਗਈਆਂ
ਤੇ ਇਹ ਕਿਸਾਨਾਂ ਦੇ ਲਈ ਇੱਕ ਬਹੁਤ ਵੱਡਾ ਸਾਈਨ ਹੈ ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ। ਅਗਲਾ ਜਿਹੜਾ ਸਾਡਾ ਸਵਾਲ ਹੈ ਸਰ, ਇਹਨਾਂ ਨੂੰ ਇੰਨਾ ਖਤਮ ਕਰਨਾ ਕਿਉਂ ਔਖਾ ਕਿਉਂ ਆ? ਕਿਉਂਕਿ ਫਸਲ ਆ ਜਿਹੜੀ ਉਹ ਦੇਖੋ ਨਿੱਕੀ ਜਿਹੀ ਚੀਜ਼ ਨਾਲ ਇਫੈਕਟ ਹੋ ਜਾਂਦੀ ਆ, ਥੋੜ੍ਹਾ ਜਿਹਾ ਨਿਊਟਰੀਐਂਟ ਡਿਸਆਰਡਰ ਹੋ ਜਾਂਦਾ ਉਹ 'ਚ, ਕਈ ਵਾਰ ਨਿਊਟਰੀਐਂਟ ਦੀ ਮਾਤਰਾ ਵੱਧ ਘੱਟ ਜਾਵੇ।
ਜੀ। ਹਾਂਜੀ,
ਪਰ ਆਪਾਂ ਇੰਨੇ ਹਰਬੀਸਾਈਡ ਸਪਰੇਅ ਕਰਦੇ ਹਾਂ ਕਿ ਈਵਨ ਕਿ ਉਹ ਤਾਂ ਵੀ ਉਹਨਾਂ ਨੂੰ ਖਤਮ ਕਰਨਾ ਬਹੁਤ ਮੁਸ਼ਕਲ ਆ weeds ਨੂੰ। ਇੰਨੇ ਇਹ ਕਿਉਂ ਚੀੜੇ ਕਿਉਂ ਹੁੰਦੇ, ਕਹਿਣ ਦਾ ਮਤਲਬ?
ਚੀੜੇ, ਹਾਂ, ਬਹੁਤ ਸੋਹਣਾ ਸਵਾਲ ਉਠਾਇਆ ਤੁਸੀਂ। ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਪਿੱਛੇ ਜਿਹੇ ਜਿਹੜੀ ਕਰੋਨਾ ਦੀ ਬਿਮਾਰੀ ਆਈ ਸੀ, ਤਾਂ ਕਰੋਨਾ ਦੀ ਬਿਮਾਰੀ ਦੇ ਵਿੱਚ ਜ਼ਿਆਦਾ ਡੈਥ ਉਹਨਾਂ ਲੋਕਾਂ ਦੀਆਂ ਹੋਈਆਂ ਸੀ ਜਿਹੜੇ ਬੜੇ ਆਈਸੋਲੇਟਡ ਸੀ।
ਜੀ। ਅੱਛਾ।
ਜਿਹੜੇ ਲੋਕ ਆਪਣੇ ਝੁੱਗੀਆਂ 'ਚ ਰਹਿੰਦੇ ਆ ਜਾਂ ਕਾਮਨ ਆਪਣੇ ਲੋਕ ਸੜਕਾਂ ਦੇ ਉੱਪਰ ਰਹਿੰਦੇ ਆ, ਉਹਨਾਂ ਦਾ ਡੈਥ ਰੇਟ ਬਹੁਤ ਘੱਟ ਹੋਇਆ ਕਿਉਂਕਿ ਉਹ ਚੀੜੇ ਸੀ।
ਜੀ। ਘੱਟ ਸੀ। ਠੀਕ ਹੈ।
ਉਹਨਾਂ ਦੇ ਵਿੱਚ ਉਹ ਸਟਰੈਸ ਨੂੰ ਜਾਂ ਉਹ ਡਿਜ਼ੀਜ਼ ਨੂੰ ਝੱਲਣ ਦੀ ਪੇਸ਼ੈਂਸ ਜ਼ਿਆਦਾ ਸੀ।
ਜ਼ਿਆਦਾ ਸੀ।
ਪਰ ਜਿਹੜੇ ਆਈਸੋਲੇਟਡ ਸੀ, ਤਕੜੇ ਘਰਾਣੇ ਦੇ ਲੋਕ ਸੀ, ਜਿਨ੍ਹਾਂ ਨੇ ਇੱਕ ਚਮਚਾ ਵੀ ਦਸ ਵਾਰ ਧੋ ਕੇ ਉਦੋਂ ਖਾਣਾ ਖਾਧਾ, ਤਾਂ ਉਹਨਾਂ ਨੂੰ ਜ਼ਿਆਦਾ ਡੈਥ ਕੇਸ ਆਏ।
ਹੂੰ। ਜੀ।
ਸਿਮੀਲਰਲੀ weeds 'ਚ weeds ਸਟਰੈਸ ਝੱਲ ਕੇ, ਕਿਉਂਕਿ ਵੀਡ ਨਾਲ ਅੱਜ ਤੋਂ ਨਹੀਂ, ਜਦੋਂ ਤੋਂ ਮਨੁੱਖ ਨੇ ਇਸ ਧਰਤੀ ਤੇ ਪਹਿਲਾ ਪੈਰ ਚੱਜ ਨਾਲ ਰੱਖਿਆ, ਉਹਨੂੰ ਇਹ ਪਤਾ ਲੱਗ ਗਿਆ ਵੀ ਆਹ ਫਸਲ ਹੋ ਸਕਦੀ ਹੈ, ਉਹਨੇ ਨਦੀਨ ਨੂੰ ਮਾਰਨ ਦੀ ਕੋਸ਼ਿਸ਼, ਤਾਂ ਉਹਦੇ ਵਿੱਚ ਇੱਕ ਇਹੋ ਜਿਹੀਆਂ ਡਿਵੈਲਪਮੈਂਟਸ ਹੋ ਗਈਆਂ ਜਿਸ ਕਰਕੇ ਉਹ ਝੱਲ ਸਕਦਾ।
ਜੀ। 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 ਠੀਕ ਹੈ।
ਤੁਸੀਂ ਦੇਖੋਗੇ ਕਈ ਵਾਰੀ ਤੁਸੀਂ ਸਪਰੇਅ ਕੀਤੀ ਹੁੰਦੀ, ਉਹ ਇੱਕ ਵਾਰ ਜ਼ਰੂਰ ਮੁਰਝਾ ਜਾਂਦਾ, ਪਰ ਅਗਲੇ ਦਿਨ ਫਿਰ ਉਹਦੀ ਫੁੱਟ ਆਉਂਦਾ, ਉਹਦੇ ਵਿੱਚ ਕਪੈਸਿਟੀ ਹੋ ਜਾਂਦੀ ਹੈ।
ਜੀ ਬਿਲਕੁਲ। ਜੀ।
ਪਰ ਜਿਹੜੀ ਤੁਹਾਡੀ ਕ੍ਰੌਪ ਆ, ਕ੍ਰੌਪ ਤੇ ਤੁਸੀਂ ਇੱਕ ਸਪਰੇਅ ਕਰਕੇ ਦੇਖ ਲਓ, ਕ੍ਰੌਪ ਸੁੱਕ ਜਾਂਦੀ।
ਸੁੱਕ ਜਾਂਦੀ ਹੈ ਬਿਲਕੁਲ।
ਜਿਸ ਤਰ੍ਹਾਂ ਆਪਾਂ ਆਮ ਹੀ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਕਈ ਵਾਰੀ ਕਿਸੇ ਦੀ ਦੁਸ਼ਮਣੀ ਵੀ ਸੁਣੀ ਹੈ, ਮੈਂ ਆਮ ਗੱਲਾਂ ਸੁਣਦਾ ਵੀ ਰਾਉਂਡ ਅਪ ਲੋਕੀ ਕਰ ਦਿੰਦੇ ਉਹਦੇ ਉੱਪਰ, ਆਪਣੇ ਪਨੀਰੀ ਉੱਪਰ।
ਹੂੰ, ਰਾਉਂਡ ਅਪ ਵਗੈਰਾ। ਜੀ।
ਨਹੀਂ ਤਾਂ ਪਨੀਰੀ ਦੁਬਾਰਾ ਹੋ ਜਾਣੀ ਚਾਹੀਦੀ, ਚਲੋ ਇੱਕ ਵਾਰੀ ਮੁਰਝਾ ਕੇ ਦੁਬਾਰਾ ਫਿਰ, ਪਰ ਉਹ ਸੁੱਕ ਜਾਂਦੀ ਹੈ ਕਿਉਂਕਿ ਉਹ ਕ੍ਰੌਪ ਨੂੰ ਆਪਾਂ ਆਈਸੋਲੇਟਡ ਰੱਖਦੇ ਹਾਂ, ਬੜਾ ਬਚਾ ਕੇ ਰੱਖਦੇ, ਉਹਦੇ ਵਿੱਚ ਸਟਰੈਸ ਝੱਲਣ ਦੀ ਸ਼ਮਤਾ ਘੱਟ ਜਾਂਦੀ ਹੈ।
ਹੋ ਜਾਣੀ ਚਾਹੀਦੀ। ਬਿਲਕੁਲ। ਜੀ। ਘੱਟ ਜਾਂਦੀ ਹੈ।
ਤੇ ਜਿਹੜੇ ਨਦੀਨ ਹੈ ਇਹਨਾਂ ਵਿੱਚ ਉਨੀ ਜ਼ਿਆਦਾ ਆਉਂਦੀ ਹੈ।
ਜੀ।
ਜਿਵੇਂ ਕਹਿ ਦਿੰਦੇ ਨਾ ਰੰਬਾ ਤੇ ਮੁੰਡਾ ਚੰਡਿਆ ਸਹੀ ਰਹਿੰਦਾ, ਉਵੇਂ ਜਿਹੜੇ ਨਦੀਨ ਹੈ ਇਹ ਵੀ ਜਿੰਨੇ ਚੰਡੀ ਜਾਂਦੇ ਇਹਨੂੰ ਆਪਾਂ ਵੱਢੀ ਜਾਂਦੇ ਆ, ਸਪਰੇਅ ਕਰੀ ਜਾਂਦੇ, ਇਹ ਹੋਰ ਦੂਣ ਸਮਾਉਣੇ ਹੋਈ ਜਾਂਦੇ, ਰੈਜ਼ਿਸਟੈਂਸ ਇਹਦੇ 'ਚ ਟੋਲਰੈਂਸ ਜ਼ਿਆਦਾ ਹੋ ਜਾਂਦੀ ਹੈ।
ਰੈਜ਼ਿਸਟੈਂਸ ਟੋਲਰੈਂਸ ਪੈਦਾ ਹੋਈ ਜਾਂਦੀ ਇਹਨਾਂ 'ਚ।
ਉਹ ਕਿਸੇ ਰੂਪ 'ਚ ਵੀ ਹੋ ਸਕਦੀ ਹੈ, ਦਵਾਈ ਵਾਲੇ ਰੂਪ 'ਚ ਵੀ ਹੋ ਸਕਦੀ ਹੈ, ਡਰਾਟ ਸਟਰੈਂਥ ਸਟਰੈਸ ਵੀ ਹੋ ਸਕਦਾ, ਜਿਵੇਂ ਮੰਨ ਲਓ ਮੀਂਹ ਨਹੀਂ ਪਿਆ, ਤੁਹਾਡੀ ਫਸਲ ਸੁੱਕ ਜੂਗੀ, ਪਰ ਨਦੀਨ ਬਹੁਤ ਘੱਟ ਸੁੱਕਣਗੇ, ਐਂਡ ਤੱਕ ਉਹ ਸਾਹ ਲੈਣਗੇ ਜਦੋਂ ਤੱਕ।
ਹੂੰ। ਜੀ। ਜੀ। ਬਿਲਕੁਲ। ਜੀ।
ਹਾਂਜੀ
ਜਿਵੇਂ ਇਹਦੀ ਐਗਜ਼ਾਮ ਆਮ ਐਗਜ਼ਾਮਪਲ ਹੀ ਆ ਕਿ ਕਣਕ ਦੇ ਵਿੱਚ ਆਪਣਾ ਆਈਸੋਪ੍ਰੋਟੋਨ ਦੀ ਸਪਰੇਅ ਨੂੰ ਅੱਜ ਕੱਲ੍ਹ ਹੁਣ ਵਰਜਿਆ ਜਾਂਦਾ ਕਿ ਨਾ ਕਰੋ, ਕਿਉਂਕਿ ਉਹ ਗੁੱਲੀ ਡੰਡਾ ਉਹਨੂੰ ਰੈਜ਼ਿਸਟ ਕਰ ਚੁੱਕਿਆ, ਉਹਨੂੰ ਹੁਣ ਗੁੱਲੀ ਡੰਡੇ ਦੇ ਉੱਤੇ ਅਸਰ ਨਹੀਂ ਹੁੰਦਾ ਉਹਦਾ।
ਨਾ ਹਾਂ, ਰੈਜ਼ਿਸਟੈਂਸ ਹੋ ਗਈ, ਅਸਰ ਨਹੀਂ ਹੁੰਦਾ।
ਇਹ ਵੀ ਇੱਕ ਮੈਨੂੰ ਲੱਗਦਾ ਬਹੁਤ ਵਧੀਆ ਐਗਜ਼ਾਮਪਲ ਹੈ ਇਹਦੀ।
ਹਾਂ, ਬਸ ਇਹੀ ਆ ਵੀ ਉਹਨਾਂ ਵਿੱਚੋਂ ਸਟਰੈਸ ਜਿਹੜਾ ਝੱਲਣਾ ਹੁੰਦਾ ਉਹਦੀ ਸ਼ਮਤਾ ਵੱਧ ਜਾਂਦੀ ਹੈ ਵੀ ਕੋਈ ਗੱਲ ਨਹੀਂ।
ਹੂੰ। ਜੀ ਬਿਲਕੁਲ।
ਹਾਂਜੀ
ਇਸ ਦੇ ਨਾਲ ਡਾਕਟਰ ਸਾਹਿਬ ਅਸੀਂ ਗੱਲਬਾਤ ਕਰਾਂਗੇ, ਇਹ ਤਾਂ ਆਪਾਂ ਚਲੋ ਨੁਕਸਾਨ ਦੀ ਗੱਲਬਾਤ ਕਰ ਲਈ, ਨਾਲੇ ਆਪਣੇ ਐਨਵਾਇਰਮੈਂਟ ਦੇ ਵਿੱਚ ਗੱਲਬਾਤ ਕਰ ਲਈ, ਪਰ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਸੁਣਦੇ ਆ ਰਹੇ ਹਾਂ ਕਿ ਬਈ ਇਹਨਾਂ ਦੇ ਸਿਹਤ ਦੇ ਲਈ ਵੀ, ਮਨੁੱਖੀ ਸਿਹਤ ਦੇ ਲਈ ਬਹੁਤ ਜ਼ਿਆਦਾ ਫਾਇਦੇ ਆ।
ਜੀ ਹਾਂਜੀ ਹਾਂਜੀ
ਜਾਂ ਜਿਵੇਂ ਆਪਾਂ ਆਮ ਤੌਰ 'ਤੇ ਗਿਣ ਜਾਣਦੇ ਹਾਂ ਕਿ ਬੱਕਰੀਆਂ ਜਦੋਂ ਬਾਹਰ ਚਰ ਕੇ ਆਉਂਦੀਆਂ ਉਹਨਾਂ ਦਾ ਦੁੱਧ ਜ਼ਿਆਦਾ ਵਧੀਆ ਹੁੰਦਾ, ਆਮ ਤੌਰ 'ਤੇ ਇਹੀ ਘਾਹ ਫੂਸ ਖਾਂਦੀਆਂ।
ਹਾਂਜੀ ਹਾਂਜੀ।
ਤਾਂ ਕੋਈ ਅਜਿਹੇ ਨਦੀਨ ਸਾਨੂੰ ਦੱਸੋ ਜਿਨ੍ਹਾਂ ਦਾ ਸਿਹਤ ਉੱਤੇ ਬਹੁਤ ਜ਼ਿਆਦਾ ਵਧੀਆ ਅਸਰ ਹੋਵੇ ਅਤੇ ਜਿਨ੍ਹਾਂ ਨੂੰ ਆਮ ਲੋਕ ਵੀ ਖਾ ਸਕਦੇ ਆ ਅਤੇ ਬਿਮਾਰੀਆਂ ਤੋਂ, ਆਮ ਬਿਮਾਰੀਆਂ ਤੋਂ ਜਿਵੇਂ ਦਿਲ ਦੀਆਂ ਬਿਮਾਰੀਆਂ ਹੋ ਗਈਆਂ ਜਾਂ ਸ਼ੂਗਰ ਹੋ ਗਿਆ ਜਾਂ ਕਬਜ਼ ਵਗੈਰਾ ਦੀ ਬਿਮਾਰੀ ਹੋ ਗਈ, ਇਹਨਾਂ ਤੋਂ ਨਿਜਾਤ ਪਾਈ ਜਾ ਸਕੇ। ਇਹ ਦਰਸ਼ਕਾਂ ਦੇ ਲਈ ਬਹੁਤ ਵੱਡਾ ਇੱਕ ਵਿਊ ਪੁਆਇੰਟ ਹੋਣਾ ਚਾਹੀਦਾ।
ਮੈਂ ਇੱਕ ਵਾਰ ਦੱਸਦਾ ਤੁਹਾਨੂੰ ਗੱਲ, ਤਕਰੀਬਨ ਸਾਲ ਡੇਢ ਸਾਲ ਦੀ ਗੱਲ ਹੈ।
ਜੀ।
ਮੈਂ ਪਲਾਂਟ ਕਲੈਕਸ਼ਨ ਕਰਕੇ ਆਪਦਾ ਪੀ ਐਚ ਡੀ ਦਾ ਜਿਹੜਾ ਸਰਵੇ ਉਦੋਂ ਕਰਕੇ ਮੈਂ ਆਇਆ ਤੇ ਇੱਕ ਡਾਕਟਰ ਸਾਹਿਬ ਸੀ ਸਾਡੇ ਇੱਥੇ ਸਾਦਿਕ ਹੀ ਨੇੜੇ, ਉੱਥੇ ਮੈਂ ਦੁਕਾਨ ਤੇ ਆ ਕੇ ਬੈਠਾ, ਮੈਂ ਗੋਲੀ ਲੈਣੀ ਸੀ ਕਿਸੇ ਚੀਜ਼ ਤੇ ਇੱਕ ਬਜ਼ੁਰਗ ਆਏ ਤੇ ਉਹਨਾਂ ਨੂੰ ਆ ਕੇ ਕਹਿੰਦੇ ਨਾ ਸ਼ੰਖ ਪੁਸ਼ਪੀ ਦਿਓ ਜੀ।
ਜੀ। ਜੀ। ਅੱਛਾ।
ਉਹਨਾਂ ਨੇ ਡੱਬਾ ਚੱਕਿਆ ਤੇ ਉਹਨਾਂ ਨੂੰ ਦੇ ਦਿੱਤਾ, ਉਹ ਲੈ ਗਈ।
ਠੀਕ ਹੈ।
ਮੈਂ ਕਿਹਾ ਆਹ ਸ਼ੰਖ ਪੁਸ਼ਪੀ ਤਾਂ ਖਾਲਿਆਂ ਵੱਟਾਂ 'ਚ ਬਹੁਤ ਖੜੀ ਹੁੰਦੀ।
ਅੱਛਾ।
ਲੈ ਕੇ ਇਹ ਕਿਹੜੀ ਸ਼ੰਖ ਪੁਸ਼ਪੀ ਦੀ? ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ, ਕਿਉਂਕਿ ਤੁਸੀਂ ਪੜ੍ਹੇ ਲਿਖੇ ਆ, ਐਗਰੀਕਲਚਰ ਨਾਲ ਸੰਬੰਧ, ਆਪਾਂ ਹਰਬੇਰੀਅਮ ਬਣਾਉਣੇ ਨੇ ਪਲਾਂਟ।
ਅੱਛਾ। ਜੀ, ਹਰਬੇਰੀਅਮ ਬਣਾਉਣੇ ਆਪਾਂ।
ਤੇ ਉਹ ਮੈਂ ਸੈਂਪਲ ਕਲੈਕਟ ਕਰਕੇ ਲਿਆਇਆ ਸੀ ਹਰਬੇਰੀਅਮ ਤੇ ਮੈਂ ਉਹਨੂੰ ਦਿਖਾਇਆ, ਮੈਂ ਕਿਹਾ ਦੇਖੋ ਆਹ ਸ਼ੰਖ ਪੁਸ਼ਪੀ ਹੈ, ਮੈਂ ਤਾਂ ਪੱਟ ਕੇ ਲਿਆਇਆ ਉੱਥੋਂ ਖਾਲ ਤੋਂ।
ਬਿਲਕੁਲ। ਹੂੰ ਹੂੰ।
ਅਤੇ ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ।
ਹੈਰਾਨ ਹੋ ਗਏ ਹੋ।
ਹੈਰਾਨ ਹੋ ਗਏ ਵੀ ਜਿਹੜੀ ਡੱਬੇ ਵਿੱਚ ਪਈ ਚੀਜ਼ ਹੈ ਉਹ ਤੁਹਾਡੇ ਵੱਟ ਤੇ ਖੜੀ ਹੈ,
ਹੂੰ।
ਇਹ ਤੁਹਾਡੇ ਕੋਲੇ ਪਿਓਰ ਹੈ, ਖਾਲਸ ਹੈ, ਇਹਦਾ ਅਸਰ ਵੀ ਬਹੁਤ ਵਧੀਆ ਹੋਊਗਾ, ਪਰ ਜਿਹੜੀ ਡੱਬੇ 'ਚ ਪਈ ਉਹਦੇ 'ਚ ਹੋ ਸਕਦਾ ਆਟਾ ਹੀ ਮਿਕਸ ਕੀਤਾ ਪਿਆ ਹੋਵੇ।
ਜੀ। ਜੀ। ਬਿਲਕੁਲ। ਬਿਲਕੁਲ ਸਹੀ ਗੱਲ ਹੈ।
ਤਾਂ ਜੇ ਸ਼ੰਖ ਪੁਸ਼ਪੀ ਨੂੰ ਆਪਾਂ ਆਮ ਹੀ ਪ੍ਰਚਲਿਤ ਹੈ ਵੀ ਦਿਮਾਗ ਲਈ ਬਹੁਤ ਵਧੀਆ ਗਿਣੀ ਜਾਂਦੀ, ਦਿੰਦੇ ਹੁੰਦੇ ਬਿਲਕੁਲ।
ਹੂੰ, ਬਿਲਕੁਲ, ਆਪਣੇ ਪੇਰੈਂਟਸ ਦਿੰਦੇ ਹੀ ਹੁੰਦੇ ਨਿੱਕੇ ਜਵਾਕਾਂ ਨੂੰ।
ਉਹ ਅੱਜ ਕੱਲ੍ਹ ਦੇ ਸੀਜ਼ਨ ਵਿੱਚ ਤੁਹਾਨੂੰ ਇੱਥੇ ਬੜੇ ਚਿੱਟੇ ਚਿੱਟੇ ਫੁੱਲ ਦੇਖਣ ਨੂੰ ਮਿਲ ਜਾਣਗੇ, ਉਹ ਸੁਬਾਹ ਦਸ ਗਿਆਰਾਂ ਵਜੇ ਤੱਕ ਉਹਦੇ ਫੁੱਲ ਖਿਲਦੇ ਆ ਤੇ ਬਹੁਤ ਰਾਹਾਂ ਦੇ ਭਰਿਆ ਰਹਿੰਦਾ।
ਜੀ। ਜੀ।
ਫਿਰ ਦੂਜਾ ਦੇਖ ਲਓ, ਅੱਜ ਕੱਲ੍ਹ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਇੱਕ ਮਿਲਦਾ ਆਪਾਂ ਨੂੰ ਭਖੜਾ।
ਜੀ।
ਪੁਰਾਣੇ ਬਜ਼ੁਰਗ ਤਾਂ ਸਾਰੇ ਜਾਣਦੇ ਹੀ ਆ ਭਖੜੇ ਬਾਰੇ।
ਹਾਂਜੀ।
ਭਖੜੇ ਨੂੰ ਉਹ ਵੇਚ ਕੇ ਵੀ ਆਉਂਦੇ ਆ।
ਅੱਛਾ।
ਭਖੜੇ ਦਾ ਬਹੁਤ ਲੈਵਲ ਤੇ ਲੋਕ ਉਹਨੂੰ ਪੱਟ ਕੇ ਐਂ ਜੰਗਲਾਂ, ਐਂ ਆਪਣੇ ਖੇਤਾਂ ਚੋਂ ਫਾਲਤੂ ਥਾਵਾਂ ਤੋਂ, ਤੇ ਉਹਨੂੰ ਸੁਕਾ ਕੇ ਉਹਨੂੰ ਵੇਚਦੇ ਆ, ਉਹ ਮਹਿੰਗੇ ਭਾਅ ਵਿਕਦਾ ਵੀ।
ਜੀ। ਠੀਕ ਹੈ। ਅੱਛਾ।
ਉਹਨੂੰ ਲੋਕ ਪੰਜੀਰੀ 'ਚ ਪਾਉਂਦੇ ਹੁੰਦੇ ਸੀ।
ਅੱਛਾ।
ਉਹ ਗੋਡਿਆਂ ਲਈ, ਜੋੜਾਂ ਦੇ ਦਰਦਾਂ ਲਈ, ਢੂਈ ਲਈ ਇਹ ਬਹੁਤ ਲਾਹੇਵੰਦ ਗਿਣਿਆ ਜਾਂਦਾ।
ਜੀ।
ਹੁਣ ਵਾਲੀ ਜਨਰੇਸ਼ਨ ਤਾਂ ਪੰਜੀਰੀ ਨਹੀਂ ਬਣਾਉਂਦੀ, ਭਖੜਾ ਉਹਨਾਂ ਨੇ ਕਾਹਦਾ ਲਿਆ ਕੇ ਪਾਉਣਾ।
ਬਿਲਕੁਲ ਬਿਲਕੁਲ।
ਭਖੜਾ ਆਪਣੇ ਪੰਜਾਬ ਦੇ ਵਿੱਚ ਤਿੰਨ ਤਰ੍ਹਾਂ ਦਾ ਮਿਲਦਾ ਐਟ ਪ੍ਰੈਜ਼ੈਂਟ।
ਅੱਛਾ, ਠੀਕ ਹੈ।
ਮੈਂ ਜਦੋਂ ਉਹਦੀ ਪੀ ਐਚ ਡੀ ਦੀ ਖੋਜ ਕੀਤੀ, ਮੈਂ ਤਿੰਨ ਤਰ੍ਹਾਂ ਦਾ ਭਖੜਾ ਲੱਭ ਕੇ ਦਿੱਤਾ, ਜਿਹਦੇ ਵਿੱਚ ਇੱਕ ਤਾਂ ਕੰਡਿਆਂ ਵਾਲਾ ਭਖੜਾ ਹੁੰਦਾ, ਇੱਕ ਬਿਨਾਂ ਕੰਡਿਆਂ ਵਾਲਾ ਭੰਗੜਾ ਭਖੜਾ ਹੁੰਦਾ।
ਜੀ।
ਜਿਹੜਾ ਬਿਨਾਂ ਕੰਡਿਆਂ ਵਾਲਾ ਭਖੜਾ ਉਹ ਕੰਡਿਆਂ ਵਾਲੇ ਨਾਲੋਂ ਵੀ ਜ਼ਿਆਦਾ ਲਾਹੇਵੰਦ, ਪਰ ਉਹਨੂੰ ਮਾਰ ਪੈ ਗਈ ਹੈ ਰਾਈਸ, ਕਿਉਂਕਿ ਜਦੋਂ ਲੋਕਾਂ ਨੇ ਕਾਟਨ ਤੋਂ ਇੱਕਦਮ ਰਾਈਸ ਵੱਲ ਸ਼ਿਫਟ ਹੋ ਗਏ ਤਾਂ ਉਹਦਾ ਰਹਿਣ ਦੀ ਜਗ੍ਹਾ ਹੀ ਖਤਮ ਹੋ ਗਈ ਬਿਨਾਂ ਕੰਡਿਆਂ ਵਾਲੇ ਭਖੜੇ।
ਅੱਛਾ। ਜੀ। ਜੀ।
ਉਹਨੂੰ ਲੋਕ ਭਖੜੀ ਵੀ ਕਹਿ ਦਿੰਦੇ ਸੀ।
ਅੱਛਾ।
ਉਹਦਾ ਰੰਗ ਵੀ ਦੂਰੋਂ ਚਿੱਟਾ ਚਿੱਟਾ ਦਿਖਦਾ, ਕਿਉਂਕਿ ਪਿਓਰ ਹਰਾ ਨਹੀਂ ਹੁੰਦਾ, ਥੋੜ੍ਹਾ ਜਿਹਾ ਵਾਈਟਿਸ਼ ਜੀ ਅਪੀਅਰੈਂਸ ਹੁੰਦੀ ਆ ਉਹਦੀ, ਤੇ ਉਹ ਖੜਾ ਜਿਹਾ ਹੁੰਦਾ ਹੈ ਉੱਪਰ।
ਠੀਕ ਠੀਕ ਹੈ। ਠੀਕ ਹੈ।
ਉਹ ਭਖੜਾ ਬਹੁਤ ਘੱਟ ਮਿਲਦਾ ਹੁਣ, ਕਿਉਂਕਿ ਕਾਟਨ ਹੁਣ ਆਪਣੇ ਇਸ ਮਾਲਵੇ ਖੇਤਰ ਨੂੰ ਜਿਸ ਤਰ੍ਹਾਂ ਪਹਿਲਾਂ ਕਾਟਨ ਬੈਲਟ ਕਿਹਾ ਜਾਂਦਾ ਸੀ, ਹੁਣ ਨਹੀਂ ਕਿਹਾ ਜਾਂਦਾ, ਕਾਟਨ ਹੀ ਹੈ ਨਹੀਂ ਇੱਥੇ, ਨਰਮਾ ਕਪਾਹ ਹੈ ਨਹੀਂ, ਤਾਂ ਉਸ ਕਰਕੇ ਉਹ ਭਖੜਾ ਕੱਟ ਕੇ।
ਬਿਲਕੁਲ, ਨਹੀਂ ਕਿਹਾ ਜਾਂਦਾ। ਹੂੰ।
ਇਹ ਵੀ ਹਾਈਲੀ ਮੈਡੀਸਨਲ ਪਲਾਂਟ।
ਜੀ।
ਅਸ਼ਵਗੰਧਾ ਤੁਸੀਂ ਸਾਰਿਆਂ ਨੇ ਸੁਣੀ, ਬਹੁਤ ਮਸ਼ਹੂਰ ਹੈ।
ਬਿਲਕੁਲ, ਅਸ਼ਵਗੰਧਾ ਬਹੁਤ ਮਸ਼ਹੂਰ ਹੈ।
ਇਹ ਵੀ ਡਾਕਟਰਾਂ ਦੀਆਂ ਦੁਕਾਨਾਂ ਤੋਂ ਇਹਦੀਆਂ ਗੋਲੀਆਂ ਜਾਂ ਇਹਦਾ ਪਾਊਡਰ ਜਾਂ ਇਸ ਤਰ੍ਹਾਂ ਕੈਪਸੂਲ ਵਗੈਰਾ ਆਪਾਂ ਨੂੰ ਦੁਕਾਨਾਂ ਤੋਂ ਮਿਲ ਜਾਂਦਾ।
ਜੀ।
ਇਹ ਤੁਹਾਨੂੰ ਵੱਟ ਤੇ ਇੱਥੇ ਟਿੱਬੇ ਤੇ ਖੜੀ ਮਿਲਦੀ।
ਅੱਛਾ।
ਇਹਦੀ ਜੜ ਨੂੰ ਪੀਸ ਕੇ ਉਹ ਵਿਟਾਮਿਨ ਰਿਚ ਹੁੰਦੀ ਹੈ, ਆਪਣੇ ਜਿਹੜੇ ਕੋਈ ਘਾਟ ਆ ਸਰੀਰ ਦੀ ਉਹ ਪੂਰਾ ਕਰ। ਮੈਂ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦੱਸਦਾ ਇਹ ਵੀ ਮੇਰੇ ਨਾ ਫੁੱਫੜ ਜੀ ਕਹਿੰਦੇ ਵੀ ਕਿਉਂਕਿ ਜਦੋਂ ਮੇਰਾ ਇਹਨਾਂ ਨਾਲ ਸੰਬੰਧ ਸੀ ਨਦੀਨਾਂ ਨਾਲ, ਮੈਂ ਪਿੰਡਾਂ 'ਚ ਪੱਟਣ ਜਾਂਦਾ ਹੁੰਦਾ ਸੀ, ਮੈਨੂੰ ਬਜ਼ੁਰਗ ਮਿਲ ਜਾਂਦੇ ਹੁੰਦੇ ਸੀ ਵੀ ਇਹਦੀ ਦਵਾਈ ਵੀ ਬਣਦੀ ਹੈ।
ਜੀ। ਅੱਛਾ।
ਉਹਨਾਂ ਨੇ ਆਖਿਆ ਕਿਤੇ ਦਵਾਈਆਂ ਵਾਲਾ ਭਾਈ ਹੈ ਇਹ, ਦੇਸੀ ਦਵਾਈਆਂ ਵਾਲਾ, ਵੀ ਜਿਹੜਾ ਇਹ ਪੱਟਦਾ ਫਿਰਦਾ।
ਅੱਛਾ। ਠੀਕ ਹੈ।
ਤਾਂ ਇੱਕ ਵਾਰ ਕੀ ਹੋਇਆ ਕਿ ਮੇਰੇ ਫੁੱਫੜ ਜੀ ਨੇ ਮੈਨੂੰ ਕਿਹਾ, ਯਾਰ ਵੀ ਆਪਾਂ ਅਸ਼ਵਗੰਧਾ ਲੈ ਕੇ ਆਈਏ।
ਜੀ।
ਉਹ ਅਸ਼ਵਗੰਧਾ ਅਸੀਂ ਲੈਣ ਗਏ ਨਹਿਰ ਤੋਂ।
ਜੀ।
ਅਸੀਂ ਨਹਿਰੇ ਨਹਿਰ ਤੁਰੇ ਗਏ, ਅਸੀਂ ਅਸ਼ਵਗੰਧਾ ਪੱਟ ਲਈ, ਉਹਦੀਆਂ ਜੜ੍ਹਾਂ ਸੁਕਾ ਲਈਆਂ। ਮੈਂ ਕਿਹਾ ਨਾ ਇਹਨੂੰ ਸੁਕਾ ਕੇ ਤੁਸੀਂ ਪਾਊਡਰ ਬਣਾ ਕੇ ਤੇ ਖਾ ਲਿਆ ਕਰੋ।
ਜੀ।
ਉਹਨਾਂ ਨੇ ਸੁਕਾ ਕੇ ਪਾਊਡਰ ਬਣਾ ਕੇ ਖਾ ਲਿਆ। ਉਹਨਾਂ ਨੇ ਕਿਤੇ ਚਮਚਾ ਵੱਧ ਖਾ ਲਿਆ ਤੇ ਉਹ ਉਹਨਾਂ ਦਾ ਦਿਮਾਗ ਘੁਮਾਤਾ ਉਹਨੇ, ਕਿਉਂਕਿ ਉਹ ਪਿਓਰ ਸੀ।
ਅੱਛਾ। ਹੂੰ।
ਉਹ ਪਹਿਲਾਂ ਬਾਜ਼ਾਰੋਂ ਲਿਆ ਕੇ ਖਾਂਦੇ ਸੀ, ਹੁਣ ਬਾਜ਼ਾਰ ਵਾਲਾ ਚਮਚਾ, ਉਹ ਜੇ ਬਾਜ਼ਾਰ ਦਾ ਇੱਕ ਚਮਚਾ ਤੇ ਘੱਟੋ ਘੱਟ ਹੋ ਸਕਦਾ ਚੌਥਾ ਹਿੱਸਾ ਜਾਂ ਅੱਧਾ ਉਹਦੇ ਚ ਆਟਾ ਹੀ ਮਿਲਾਇਆ ਪਿਆ ਹੋਵੇ।
ਬਿਲਕੁਲ ਬਿਲਕੁਲ।
ਇਹ ਪਿਓਰ ਸੀ, ਤਾਂ ਪਿਓਰ ਦਾ ਤੇ ਉਹਦਾ ਇੰਨਾ ਫਰਕ ਵੀ ਆਪਣੇ ਆਸ-ਪਾਸ ਇੰਨੇ ਨਦੀਨ ਮਿਲਦੇ।
ਫਰਕ ਹੈ। ਹੂੰ।
ਕਣਕ ਦਾ ਸੀਜ਼ਨ ਹੁਣੇ ਲੰਘ ਕੇ ਗਿਆ, ਕਣਕ ਦੇ ਵਿੱਚ ਬਾਥੂ ਸਾਰਿਆਂ ਨੇ ਦੇਖਿਆ ਉੱਗ ਰਿਹਾ।
ਜੀ। ਬਿਲਕੁਲ।
ਪਹਿਲਾਂ ਲੋਕ ਸਾਗ 'ਚ ਪਾਉਂਦੇ ਹੁੰਦੇ ਸੀ।
ਹੂੰ।
ਬਾਥੂ ਗਰਮ ਬਹੁਤ ਹੈ ਤਾਂ ਉਹ ਡਾਈਜੈਸ਼ਨ ਲਈ ਬਹੁਤ ਵਧੀਆ, ਆਪਾਂ ਨੂੰ ਪੇਟ ਖੁੱਲ੍ਹ ਕੇ ਸਾਫ਼ ਹੁੰਦਾ ਆਪਣਾ, ਡਾਈਜੈਸ਼ਨ ਆਪਣੀ ਵਧੀਆ ਹੁੰਦੀ ਹੈ।
ਠੀਕ ਹੈ। ਜੀ। ਜੀ।
ਤਾਂ ਉਹ ਵੀ ਇੱਕ ਕਾਰਨ ਸੀ। ਚੁਲਾਈ ਅੱਜ ਕੱਲ੍ਹ ਬਹੁਤ ਮਿਲਦੀ, ਲੋਕ ਅੱਸੂ ਕੱਤੇ ਦੇ ਵਿੱਚ ਸਾਗ ਬਣਾਉਂਦੇ ਹੁੰਦੇ ਸੀ ਚੁਲਾਈ ਦਾ, ਗਰਮ ਹੁੰਦੀ ਹੈ ਚੁਲਾਈ ਵੀ, ਉਹ ਵੀ ਪੇਟ ਸਾਫ਼ ਕਰਦੀ ਸੀ।
ਬਿਲਕੁਲ। ਜੀ।
ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡਤਾ, ਹਾਲਾਂਕਿ ਸਾਰੇ ਨਦੀਨ ਹੀ ਆ ਜਿੰਨੇ ਆਪਾਂ ਪੰਜ ਸੱਤ ਇਹ ਗਿਣੇ, ਇਹ ਸਾਰੇ ਨਦੀਨ ਹੈ, ਸਾਰੇ ਖੇਤਾਂ 'ਚ ਉੱਗਦੇ ਆ, ਵੱਟਾਂ 'ਤੇ ਉੱਗਦੇ ਆ, ਖਾਲਿਆਂ 'ਤੇ ਉੱਗਦੇ ਆ, ਟਿੱਬਿਆਂ 'ਤੇ ਉੱਗਦੇ ਆ, ਪਰ ਇਹਦਾ ਯੂਜ਼ ਆਪਾਂ ਘਟਾਤਾ, ਕਿਉਂਕਿ ਅਸੀਂ ਆਪਦੇ ਜਿਹੜੇ ਕਹਿ ਸਕਦੇ ਹਾਂ ਵੀ ਧਰਤੀ ਨਾਲੋਂ ਟੁੱਟ ਚੁੱਕੇ ਹਾਂ।
ਜੀ। ਨਦੀਨ ਹੈ। ਜੀ। ਜੀ।
ਹੁਣ ਅਸੀਂ ਇੱਕ ਫਸਲ ਨੂੰ ਸਿਰਫ ਖੇਤ ਨੂੰ ਇੰਨੇ ਲੈ ਆ ਦੇਖੋ, ਤਕਰੀਬਨ ਹੁਣ ਗਿਆਰਾਂ ਕੁ ਵਜੇ ਹੋਣੇ, ਸਾਢੇ ਗਿਆਰਾਂ, ਤੇ ਤੁਹਾਨੂੰ ਖੇਤ ਵਿੱਚ ਕੋਈ ਕਿਸਾਨ ਨਹੀਂ ਦਿਸਦਾ।
ਜੀ। ਬਿਲਕੁਲ। ਨਹੀਂ ਦੱਸਦਾ।
ਤੇ ਨਹੀਂ ਕਿਸਾਨ ਅੱਗੇ ਖੇਤ 'ਚ ਹੀ ਰਹਿੰਦਾ ਸੀ।
ਬਿਲਕੁਲ।
ਉਹ ਕੀ ਕਰਦਾ ਸੀ? ਸੁਬਾਹ ਰੋਟੀ ਖਾ ਲੈਂਦਾ ਸੀ, ਇੱਥੇ ਆ ਕੇ ਕੰਮ ਕਰਕੇ ਤੇ ਰੈਸਟ ਵੈਸਟ ਕਰਦਾ ਸੀ, ਮੁੜ ਕੇ ਜਾਂਦਾ ਇੱਥੋਂ ਚਲਾਈ ਤੋੜ ਕੇ ਲੈ ਜਾਂਦਾ ਸੀ, ਸ਼ਾਮ ਨੂੰ ਸਾਗ ਬਣਾ ਕੇ ਖਾ ਲੈਂਦਾ।
ਸਾਗ ਬਣਾ ਲੈਂਦੇ ਸੀ।
ਹੁਣ ਉਹ ਗੱਲਾਂ ਹੀ ਖਤਮ ਹੋ ਗਈਆਂ।
ਜੀ।
ਇਸ ਕਰਕੇ ਇਹ ਨਦੀਨ ਆਪਣੇ ਬਹੁਤ ਲਾਹੇਵੰਦ ਹੈ, ਇਹਨਾਂ ਨੂੰ ਆਪਾਂ ਇਕੱਲਾ ਸਰਾਪ ਹੀ ਨਹੀਂ ਗਿਣ ਸਕਦੇ, ਇਹ ਆਪਣੇ ਲਈ ਵਰਦਾਨ ਵੀ ਆ ਕਿਤੇ ਨਾ ਕਿਤੇ।
ਬਿਲਕੁਲ ਬਿਲਕੁਲ।
ਹਾਂਜੀ
ਤੇ ਡਾਕਟਰ ਸਾਹਿਬ, ਕੁਛ ਕੁ ਨਦੀਨ ਮਤਲਬ ਕੋਈ ਆਮ ਬੰਦਾ, ਮੰਨ ਲਓ ਹੁਣ ਮੈਂ ਆ ਹਨਾ, ਚਲੋ ਮੈਂ ਕਿਸਾਨੀ ਤਾਂ ਉਵੇਂ ਨਹੀਂ ਕਰਦਾ ਖੁਦ, ਪੇਰੈਂਟਸ ਕਰਦੇ ਆ, ਪਰ ਜਦੋਂ ਮੰਨ ਲਓ ਮੈਂ ਜਾਈ ਜਾਂਦਾ, ਮੇਰਾ ਮਨ ਆ ਕਿ ਯਾਰ ਮੈਂ ਕੁਛ ਬਾਹਰੋਂ ਕਿ ਨਦੀਨ ਆ ਮੈਂ ਵੇਖਾਂ, ਚਲੋ ਆਪਣੀ ਇੱਛਾ ਹੁੰਦੀ ਹੈ ਜਾਣਨ ਦੀ, ਕੋਈ ਅਜਿਹੇ ਨਦੀਨ ਜਿਹੜੇ ਕਿ ਆਪਾਂ ਤੁਰੇ ਫਿਰਦੇ ਜਾਂਦੇ ਖਾ ਸਕੀਏ ਸਿੱਧਾ ਡਾਇਰੈਕਟ ਹੀ, ਜਿਵੇਂ ਆਪਾਂ ਫਲ ਤੋੜ ਕੇ ਖਾ ਲੈਂਦੇ ਹਾਂ।
ਜੀ। ਦੇਖੋ ਇਹ ਨਾ ਵੈਸੇ ਆਪਣੇ ਨਾ ਆਮ ਹੀ ਬੂਟਾ ਮਿਲਦਾ, ਤਕਰੀਬਨ ਫੁੱਟ ਡੇਢ ਫੁੱਟ ਦਾ ਬੂਟਾ ਹੈ, ਅੱਜ ਕੱਲ੍ਹ ਵੀ ਮਿਲ ਸਕਦਾ ਆਪਾਂ ਨੂੰ।
ਜੀ। ਜੀ।
ਉਹਨੂੰ ਨਾ ਕਾਲੇ ਰੰਗ ਦੀਆਂ ਲੱਗਦੀਆਂ ਛੋਟੀਆਂ ਛੋਟੀਆਂ, ਜਿਸ ਤਰ੍ਹਾਂ ਆਪਣਾ ਛੋਟਾ ਦੇਸੀ ਬੇਰ ਹੁੰਦਾ ਨਾ, ਏਡੇ ਕੁ ਸਾਈਜ਼ ਦਾ, ਕਾਲੀਆਂ ਵੀ ਹੁੰਦੀਆਂ ਤੇ ਉਹਦੇ ਵਿੱਚ ਸੰਤਰੀ ਰੰਗ ਦੇ ਵੀ ਬੂਟੇ ਹੁੰਦੇ।
ਅੱਛਾ। ਠੀਕ ਹੈ। ਠੀਕ ਹੈ।
ਉਹਦਾ ਨਾਮ ਵਿਗਿਆਨਕ ਨਾਂ ਤਾਂ ਹੈਗਾ ਸੋਲੇਨਮ ਨਾਈਗਰਮ।
ਜੀ। ਠੀਕ ਹੈ।
ਆਮ ਲੋਕ ਉਹਨੂੰ ਪਿੰਡਾਂ ਵਿੱਚ ਪੀਲਾਂ ਕਹਿ ਦਿੰਦੇ ਆ, ਵੈਸੇ ਪੀਲਾਂ ਲੱਗਦੀਆਂ ਹੁੰਦੀਆਂ ਵਣ ਨੂੰ, ਵਣ ਦਾ ਫਰੂਟ ਦੇ ਨਾਂ ਪੀਲਾਂ ਹੈ, ਪਰ ਉਹ ਉਸੇ ਸਾਈਜ਼ ਦਾ ਹੋਣ ਕਰਕੇ ਲੋਕ ਉਹਨੂੰ ਵੀ ਪੀਲਾਂ ਕਹਿ ਲੈਂਦੇ।
ਠੀਕ ਹੈ।
ਉਹ ਲੋਕ ਤੁਰੇ ਜਾਂਦੇ ਖਾ ਲੈਂਦੇ ਸੀ, ਉਹ ਸ਼ੂਗਰ ਵਾਸਤੇ ਬੜੀ ਵਧੀਆ।
ਪੀਲਾਂ ਕਹਿ ਦਿੰਦੇ ਆ। ਜੀ। ਅੱਛਾ।
ਉਹ ਖੇਤ ਆਉਣਾ ਬੰਦੇ ਨੇ, ਨਾਲੇ ਉਹ ਮਿੱਠੀਆਂ ਬਹੁਤ ਸਵਾਦ ਲੱਗਦੀਆਂ, ਬੱਚੇ ਤੋਂ ਵੀ ਖਾ ਖੂ ਲੈਂਦੇ ਸੀ।
ਹੂੰ। ਅੱਛਾ।
ਹੁਣ ਬੱਚਾ ਖੇਤ ਨਹੀਂ ਆਉਂਦਾ, ਨਹੀਂ ਖਾਂਦਾ।
ਨਹੀਂ ਖਾਂਦਾ।
ਬੰਦਾ ਵਿਚਾਰਾ ਖੇਤ ਆਊਗਾ, ਉੱਥੇ ਬੂਟਾ ਵੇਖੂਗਾ ਤਾਂ ਖਾਊਗਾ, ਜੇ ਡਰਦਾ ਨਹੀਂ ਖਾਂਦਾ ਵੀ ਕਿਸੇ ਦੀ ਸਪਰੇਅ ਨਾ ਕੀਤੀ ਪਈ ਹੋਵੇ।
ਜੀ। ਜੀ।
ਇਹ ਵੀ ਖਾ ਲੈਂਦੇ ਸੀ। ਤੁਰੇ ਜਾਂਦੇ ਲੋਕ ਭਖੜੇ ਦੇ ਦੋ ਪੱਤੇ ਖਾ ਲੈਂਦੇ ਸੀ, ਭਖੜੇ ਦੇ ਲੋਕ ਭੁਰਜੀ ਵੀ ਬਣਾ ਲੈਂਦੇ ਆ।
ਹੂੰ। ਜੀ।
ਭੂਕਲਾ ਇੱਕ ਨਦੀਨ ਮੈਂ ਦੱਸਦਾ ਤੁਹਾਨੂੰ, ਜਿਹਦਾ ਡਾਇਰੈਕਟ ਲੋਕ ਯੂਜ਼ ਕਰ ਲੈਂਦੇ ਸੀ ਡਿਜ਼ੀਜ਼ ਵਾਸਤੇ, ਉਹ ਕਣਕ ਵਿੱਚ ਹੁੰਦਾ ਸੀ, ਬਰਾਨੀ ਖੇਤੀ 'ਚ ਜ਼ਿਆਦਾ ਹੁੰਦਾ ਸੀ।
ਅੱਛਾ। ਜੀ।
ਅੱਜ ਕੱਲ੍ਹ ਤੁਹਾਨੂੰ ਥੋੜ੍ਹਾ ਬਹੁਤ ਦੇਖਣ ਨੂੰ ਮਿਲ ਜੂਗਾ, ਹੁਣ ਹੈ ਨਹੀਂ ਗਾ, ਬਹੁਤ ਰੇਅਰ, ਖਤਮ ਹੋ ਗਿਆ।
ਠੀਕ ਹੈ, ਖਤਮ ਹੋ ਰਿਹਾ ਯਾਨੀ।
ਉਹ ਪਿਆਜ਼ ਦਾ ਭਰਾ, ਉਹਨੂੰ ਪਿਆਜੀ ਵੀ ਕਈ ਪਿੰਡਾਂ 'ਚ ਕਹਿ ਦਿੰਦੇ ਆ, ਕਿਉਂਕਿ ਜਮਾਂ ਪਿਆ ਜਿਵੇਂ ਪਿਆਜ਼ ਪਏ ਪਏ ਤੇ ਭੂਕਾਂ ਜਿਹੀਆਂ ਨਿਕਲ ਆਉਂਦੀਆਂ, ਉਸ ਤਾਂ ਕਰਕੇ ਉਹਨੂੰ ਭੂਕਲਾ ਕਹਿੰਦੇ ਸੀ।
ਜੀ। ਜੀ।
ਭੂਕਾਂ ਸਿੱਧਾ ਉਹ ਆਈ ਹੁੰਦਾ ਸੀ, ਪੱਤੇ ਨਹੀਂ ਹੁੰਦੇ ਸੀ ਉਹਦੇ, ਲੰਮੀਆਂ ਲੰਮੀਆਂ।
ਜੀ। ਜੀ। ਜੀ।
ਲੋਕ ਉਹਨੂੰ ਕ ਪੱਟ ਕੇ ਐਂ ਹੱਥ ਨਾਲ ਮਲ ਕੇ ਤੇ ਐਂ ਲਾ ਲੈਂਦੇ ਸੀ, ਜੇ ਦਰਦ ਵਗੈਰਾ ਹੁੰਦੀ ਸੀ ਜਾਂ ਪਿੱਤ ਪੁੱਤ ਇਸ ਤਰ੍ਹਾਂ ਹੁੰਦਾ ਸੀ, ਤਾਂ ਡਾਇਰੈਕਟ ਯੂਜ਼ ਕਰਕੇ ਵੀ ਉਹਦੇ ਨਾਲ ਆਰਾਮ ਹੋ ਜਾਂਦਾ, ਕੋਈ ਸਾਈਡ ਇਫੈਕਟ ਨਹੀਂ ਸੀ ਉਹਦਾ ਵੀ।
ਜੀ। ਜੀ।
ਜੇ ਵੱਧ ਵੀ ਵਰਤਿਆ ਗਿਆ ਤਾਂ ਕੋਈ ਸਾਈਡ ਇਫੈਕਟ ਨਹੀਂ, ਫਾਇਦਾ ਹੀ ਹੋਊ ਤੁਹਾਨੂੰ।
ਜੀ। ਇਹ ਸਰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਪਰ ਇੱਕ ਇਹਦੇ ਨਾਲ ਇੱਕ ਇਹ ਵੀ ਸਵਾਲ ਨਿਕਲਦਾ ਕਿ ਚਲੋ ਜੇਕਰ ਕਿਸੇ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਤੁਹਾਡੇ ਕਹਿਣ 'ਤੇ ਜਾਂ ਤੁਹਾਡੇ ਜਾਣਕਾਰੀ ਦੇਣ 'ਤੇ ਪਤਾ ਲੱਗ ਗਿਆ ਕਿ ਹਾਂ ਆਹ ਨਦੀਨ ਨੇ, ਚਲੋ ਆਪਾਂ ਫੋਟੋਆਂ ਵੀ ਦਿਖਾਵਾਂਗੇ ਕਿਸਾਨਾਂ ਨੂੰ, ਤੇ ਉਹ ਨਦੀਨਾਂ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ ਆਪਾਂ, ਉਹਨਾਂ ਨੂੰ ਸੁਕਾਉਣ ਦਾ ਕੀ ਵਿਧੀ ਹੈ, ਉਹਨਾਂ ਦੀ ਵਰਤੋਂ ਕਰਨ ਦੀ ਕੀ ਵਿਧੀ ਹੈ, ਉਹਦਾ ਡਾਇਰੈਕਟ ਆਪਣੇ 'ਤੇ ਖਾਣ 'ਤੇ ਸਾਈਡ ਇਫੈਕਟ ਨਾ ਆਵੇ, ਉਹਨਾਂ ਦੀ ਵਰਤੋਂ ਕਰ ਸਕੀਏ।
ਜੀ ਹਾਂਜੀ ਹਾਂਜੀ ਹਾਂਜੀ। ਦੇਖੋ, ਇੱਕ ਨਾ ਮੈਂ ਹੋਰ ਜਾਣਕਾਰੀ ਸਾਂਝੀ ਕਰਾਂ, ਇੱਕ ਨਾ ਨਦੀਨ ਹੈ ਆਪਣੇ ਅੱਜ ਕੱਲ੍ਹ ਮਿਲ ਜਾਂਦਾ, ਜਾਮਣੀ ਫੁੱਲ ਹੁੰਦਾ ਉਹਦਾ ਛੋਟਾ ਛੋਟਾ, ਉਹਨੂੰ ਸਹਿ ਦੇ ਵੀ ਕਹਿੰਦੇ।
ਜੀ। ਜੀ।
ਉਹਦਾ ਬੂਟਾ ਤੁਸੀਂ ਕਮਰੇ 'ਚ ਜਾ ਕੇ ਰੱਖ ਲਓ, ਤੁਹਾਨੂੰ ਨੀਂਦ ਆਊਗੀ
ਅੱਛਾ, ਡਾਇਰੈਕਟ ਹੀ।
ਡਾਇਰੈਕਟ।
ਵਾਹ।
ਸੁਣਿਆ ਮੈਂ ਫਿਲੋਸਫੀ, ਮੈਂ ਇੱਕ ਦੋ ਕਿਹਾ ਅਪਲਾਈ ਕਰਨ, ਉਹਨੇ ਅਪਲਾਈ ਕੀਤਾ, ਉਹ ਉਹਨਾਂ ਨੇ ਰੱਖਿਆ ਤੇ ਉਹ ਕਹਿੰਦੇ ਵੀ ਕੁਛ ਹੈ, ਕੋਈ ਉਹ ਰਿਲੀਜ਼ ਕਰਦਾ ਇਹੋ ਜਿਹਾ, ਉਹਨੂੰ ਸਹਿ ਦੇ ਵੀ ਕਹਿੰਦੇ ਆ, ਸਹਿ ਦੀ ਦੇਵੀ, ਨੀਂਦ ਦੀ ਦੇਵੀ ਇਹ ਮੰਨਿਆ।
ਜੀ। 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 ਜੀ।
ਯੂਜ਼ ਕਰਨ ਦਾ ਤਰੀਕਾ ਇਹੀ ਆ ਵੀ ਜਿਸ ਤਰ੍ਹਾਂ ਸਰ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਆਪਾਂ ਪਲਾਂਟ ਸੁਕਾਉਣਾ ਹੈ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਧੋਵੋ,
ਜੀ।
ਧੋਵੋ ਤਾਂ ਤਾਂ ਕਿ ਉਹਦੇ ਵਿੱਚ ਕੋਈ ਇਨਸੈਕਟ ਨਾ ਲੱਗਿਆ ਹੋਵੇ ਜਾਂ ਕੋਈ ਫਾਲਤੂ ਮਟੀਰੀਅਲ ਮਿੱਟੀ ਵਗੈਰਾ ਨਾ ਲੱਗੇ।
ਜੀ।
ਧੋ ਕੇ ਸਵਾਰ ਕੇ ਉਹਨੂੰ ਛਾਵੇਂ ਸੁਕਾਓ, ਧੁੱਪੇ ਨਾ ਸੁਕਾਓ।
ਜੀ।
ਧੁੱਪੇ ਸੁਕਾਓਗੇ ਤਾਂ ਉਹ ਜਿਹੜੀ ਸਨ ਦੀ ਲਾਈਟ ਨਾਲ ਜਾਂ ਉਹਦੀ ਗਰਮੀ ਨਾਲ ਉਹਦੇ ਸਾਰੇ ਜਿਹੜੇ ਕੈਮੀਕਲਸ ਆ ਉਹ ਉੱਡ ਜਾਣਗੇ, ਉੱਡ ਵੀ ਜਾਣਗੇ, ਹੋ ਸਕਦਾ ਡੀਗ੍ਰੇਡ ਹੋ ਜਾਣ, ਕੋਈ ਹੋਰ ਕਨਵਰਟ ਹੋ ਜਾਣ।
ਉੱਡ ਜਾਣਗੇ, ਬਿਲਕੁਲ। ਜੀ।
ਉਹਨੂੰ ਛਾਵੇਂ ਸੁਕਾ ਕੇ ਫਿਰ ਉਹਨੂੰ ਯੂਜ਼ ਕਰੋ। ਜੇ ਤੁਸੀਂ ਭਖੜਾ ਵੀ ਮੰਨ ਲਓ ਸੁਕਾ ਕੇ ਪੰਜੀਰੀ ਬਣਾਉਣੀ ਤਾਂ ਉਹਨੂੰ ਛਾਵੇਂ ਸੁਕਾਓ, ਸੁਕਾਓ ਰੈਗੂਲਰ ਢੰਗ ਨਾਲ, ਤਾਂ ਕਿ ਉਹਨੂੰ ਉੱਲੀ ਵੀ ਨਾ ਲੱਗ ਜਾਏ।
ਜੀ। ਜੀ। ਜੀ।
ਇਹ ਵੀ ਤਰੀਕਾ, ਛਾਵੇਂ ਆਪਾਂ ਸੁਕਾਵਾਂਗੇ ਤਾਂ ਉਹਨੂੰ ਉੱਲੀ ਵੀ ਲੱਗ ਸਕਦੀ।
ਬਿਲਕੁਲ।
ਇਸ ਕਰਕੇ ਆਪਾਂ ਇਸ ਤਰ੍ਹਾਂ ਯੂਜ਼ ਕਰ ਸਕਦੇ
ਜੀ। ਤਾਂ ਡਾਕਟਰ ਸਾਹਿਬ, ਇੱਕ ਅਖੀਰਲਾ ਸਵਾਲ ਮੇਰਾ ਇਹ ਹੈ ਕਿ ਇਹਨਾਂ ਨਦੀਨਾਂ ਦੀ ਪ੍ਰੈਜ਼ਰਵੇਸ਼ਨ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ, ਤੇ ਕੋਈ ਨਦੀਨ ਅਜਿਹੇ ਉਗਾਏ ਵੀ ਜਾਣੇ ਚਾਹੀਦੇ ਪਰਪਸਲੀ, ਜਾਣ ਬੁੱਝ ਕੇ ਉਗਾਏ ਜਾਣ ਨਦੀਨ ਤਾਂ ਕਿ ਇਹਨਾਂ ਦੀ ਵਰਤੋਂ ਹੋ ਸਕੇ।
ਜੀ।
ਕੋਈ ਅਜਿ ਅਜਿਹੀ ਕੋਈ ਐਗਜ਼ਾਮਪਲ ਦੱਸੋ।
ਇੱਕ ਆਯੂਸ਼ ਮਿਨਿਸਟਰੀ ਹੈ,
ਜੀ।
ਉਹ ਕਾਫੀ ਫੰਡਿੰਗ ਵੀ ਦਿੰਦੀ ਹੈ।
ਜੀ।
ਜਿਸ ਤਰ੍ਹਾਂ ਅਸ਼ਵਗੰਧਾ ਹੈ, ਅਸ਼ਵਗੰਧਾ ਇੱਕ ਨਦੀਨ ਹੈ, ਵੀਡ ਹੈ, ਪਰ ਉਹਦੀ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਉਹ ਮਤਲਬ ਪੈਸਾ ਵੀ ਪ੍ਰੋਵਾਈਡ ਕਰਦੀ ਹੈ, ਤੁਸੀਂ ਇਹਨੂੰ ਉਗਾਓ।
ਜੀ। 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 ਵਰਤੋ, ਉਗਾਓ।
ਜਿਹੜੀ ਭੰਗ ਆ ਇਹ ਆਪਣੇ ਨਦੀਨ ਹੈ, ਪਰ ਹੋਰ ਸਟੇਟਾਂ ਦੇ ਵਿੱਚ ਇਹ ਐਜ਼ ਏ ਕ੍ਰੌਪ ਹੈ ਨਦੀਨ ਇਹ।
ਹੂੰ। ਜੀ। ਜੀ।
ਇਹ ਮੈਂ ਇਹਦੇ ਤੇ ਇਹ ਵੀ ਪੜ੍ਹਿਆ ਵੀ ਇਹ ਐਂਟੀ ਕੈਂਸਰਸ ਪ੍ਰੋਪਰਟੀਜ਼ ਰੱਖਦਾ ਹੈ ਨਦੀਨ, ਜਿਹੜਾ ਕੈਨਾਬਿਸ ਸਟਾਈਵਾ ਕਹਿ ਦਿੰਦੇ।
ਜੀ। ਜੀ। ਜੀ ਜੀ।
ਇਹਦੇ ਉਗਾਉਣ ਲਈ ਜਿਹੜੀਆਂ ਮਿਨਿਸਟਰੀਜ਼ ਪੈਸੇ ਦਿੰਦੀਆਂ, ਭਖੜਾ ਵੀ ਕਈ ਜਗ੍ਹਾ ਤੇ ਉਗਾਇਆ ਜਾਂਦਾ ਕਿਉਂਕਿ ਇਹਦੀ ਕਮਰਸ਼ੀਅਲ ਲੈਵਲ ਤੇ ਖੇਤੀ ਕੀਤੀ ਜਾਂਦੀ, ਕਿਉਂਕਿ ਹਾਈਲੀ ਮੈਡੀਸਨਲ ਹੋਣ ਕਰਕੇ ਬਹੁਤ ਸਾਰੀਆਂ ਜਿਹੜੀਆਂ ਮੈਡੀਸਨਸ ਆ ਉਹਦੇ ਵਿੱਚ ਯੂਜ਼ ਕੀਤਾ ਜਾਂਦਾ ਜਾਂ ਐਜ਼ ਏ ਟ੍ਰੈਡੀਸ਼ਨਲ ਯੂਜ਼ ਵੀ ਇਹਦਾ ਕੀਤਾ ਜਾਂਦਾ।
ਜੀ।
ਬਕੋਪਾ ਮੋਨੇਰੀ ਇੱਕ ਪਲਾਂਟ, ਉਹਨੂੰ ਬ੍ਰਹਮੀ ਬੂਟੀ ਕਹਿ ਦਿੱਤਾ ਜਾਂਦਾ, ਉਹ ਵੀ ਉਗਾਇਆ ਜਾਂਦਾ ਕਈ ਥਾਵਾਂ।
ਜੀ।
ਇਸ ਤਰ੍ਹਾਂ ਇਹ ਕਾਫੀ ਨਦੀਨ ਹੈ। ਸ਼ੰਖ ਪੁਸ਼ਪੀ ਦੀ ਵੀ ਜਿਸ ਤਰ੍ਹਾਂ ਖੇਤੀ ਕੀਤੀ ਜਾਂਦੀ।
ਜੀ।
ਪਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਇੱਥੇ ਸਾਂਝੀ ਕਰਾਂ ਕਿ ਜਿਹੜਾ ਨਦੀਨ ਆਪਾਂ ਨੂੰ ਨੈਚੁਰਲ ਮਿਲਦਾ ਉਹਦੇ ਜਿਹੜੇ ਇੰਗਰੀਡੀਐਂਟਸ ਆ ਉਹ ਵੱਖਰੇ ਹੋਣਗੇ, ਜਿਹੜਾ ਕਲਟੀਵੇਟਡ ਉਹਦੇ ਵੱਖਰੇ ਹੋਣਗੇ, ਉਹਦੇ 'ਚ ਜ਼ਿਆਦਾ ਹੋਣਗੇ।
ਵੱਖਰੇ ਹੋਣਗੇ। ਠੀਕ ਹੈ।
ਜਿਹੜਾ ਨੈਚੁਰਲ ਕਲਟੀਵੇਟਡ 'ਚ ਮਿਲ ਤਾਂ ਜਾਣਗੇ ਕਿਉਂਕਿ ਉਗਾਏ ਤਾਂ ਜਾਂਦੇ ਕਿਉਂਕਿ ਹਿਊਮਨ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੈ, ਤੇ ਇਸ ਤਰ੍ਹਾਂ ਇਹੋ ਜਿਹੀ ਜਗ੍ਹਾ ਤੋਂ ਕਲੈਕਟ ਨਹੀਂ ਕਰਦਾ ਕੋਈ, ਅਗਲਾ ਇੱਕ ਜਗ੍ਹਾ ਤੇ ਉਗਾ ਕੇ ਉੱਥੋਂ ਸਿੱਧਾ ਯੂਜ਼ ਕਰ ਲੈਂਦਾ ਹਾਰਵੈਸਟ ਕਰਕੇ।
ਠੀਕ ਹੈ। ਜੀ। ਨਹੀਂ ਕਰਦਾ। ਜੀ।
ਪਰ ਇੰਗਰੀਡੀਐਂਟਸ ਜਿਹੜੇ ਬੈਸਟ ਆ ਉਹ ਇਹਨਾਂ ਚੋਂ ਹੀ ਮਿਲਣਗੇ ਜਿਹੜੇ ਆਪਣੇ ਵਾਈਲਡ ਸਪੀਸ਼ੀ।
ਠੀਕ ਹੈ। ਹਾਂ, ਕਿਉਂਕਿ ਤੁਸੀਂ ਦੱਸਿਆ ਕਿ ਜਿਹੜੀ ਚੀਜ਼ ਉਗਾਈ ਹੋਊਗੀ ਉਹ ਤਾਂ ਆਪਣੀ ਨਿਗਰਾਨੀ 'ਚ ਉਗਾਈ ਹੋਊਗੀ ਤੇ ਉਹ ਪਾਸੇ ਉਗਾਈ ਹੋਊਗੀ, ਹੋਰ ਉਹਦੇ ਉੱਤੇ ਇਫੈਕਟ ਨਹੀਂ ਹੋਊਗਾ।
ਹਾਂ, ਉਹ ਨਿਗਰਾਨੀ 'ਚ ਹੋਊ, ਪਾਸੀ ਹੋਊਗੀ, ਹਾਂਜੀ, ਆਈਸੋਲੇਟ ਹੋਊਗੀ ਉਹ, ਉਹਦਾ ਕੇਅਰ ਜ਼ਿਆਦਾ ਕੀਤੀ ਜਾਊਗੀ।
ਜੀ ਬਿਲਕੁਲ।
ਜਿਹਦੀ ਤੁਸੀਂ ਤੁਸੀਂ ਦੇਖੋ ਨਾ, ਆਪਾਂ ਮੁੰਡੇ ਦੀ ਜੀ ਜਾਂ ਕੁੜੀ ਦੀ ਜਿਹਦੀ ਜ਼ਿਆਦਾ ਕੇਅਰ ਕਰਦੇ ਹੋ ਉਹ ਜ਼ਿਆਦਾ ਵਿਗੜ ਜਾਂਦਾ, ਉਹ ਆਖੂਗਾ ਵੀ ਹੈਗਾ ਮੇਰੇ ਸਿਰ ਤੇ, ਠੀਕ ਹੈ ਨਾ।
ਜੀ। ਜੀ।
ਤੇ ਜਿਹਦੀ ਨਦੀਨ ਇਹਦੇ ਵਿਚਾਰਾ ਕੋਈ ਕੇਅਰ ਤਾਂ ਕਰਦਾ ਨਹੀਂ, ਹਰੇਕ ਕਹੀ ਮਾਰਦਾ, ਕੋਈ ਕਸੀਆ ਮਾਰਦਾ, ਕੋਈ ਦਾਤਰੀ ਮਾਰਦਾ, ਉਹ ਅੱਜ ਤੁਸੀਂ ਵੱਢ ਕੇ ਜਾਣੇ ਚੌਥੇ ਦਿਨ ਫੇਰ।
ਫੇਰ ਉੱਗਿਆ ਆਉਂਦਾ।
ਤੁਸੀਂ ਝੋਨੇ ਦਾ ਬੂਟਾ ਵੱਢ ਕੇ ਵੇਖ ਲਓ, ਉਗਦਾ ਹੀ ਨਹੀਂ, ਇਹ ਫੁੱਟਦਾ ਹੀ ਨਹੀਂ, ਕਿਉਂਕਿ ਇਹਨੂੰ ਇਹ ਆਈਸੋਲੇਟ ਹੋ ਚੁੱਕਿਆ ਵੀ ਮੇਰੀ ਕੇਅਰ ਬਾਹਲੀ ਹੋ ਰਹੀ ਹੈ, ਸੋਲ ਹੋ ਗਿਆ ਕਿਸੇ ਟਾਈਮ।
ਜੀ। ਜੀ। ਨਹੀਂ ਫੁੱਟਦਾ। ਹੂੰ, ਸੋਹਲ ਹੋ ਗਿਆ ਇਹ।
ਹਾਲਾਂਕਿ ਰਾਈਸ ਇਹ ਵੀ ਨਦੀਨ ਸੀ, ਰਾਈਸ ਵੀ ਨਦੀਨ ਸੀ, ਤਾਂ ਯੂਜ਼ ਦੇ ਅਕੋਰਡਿੰਗ ਇਹ ਮਤਲਬ ਆਪਣੀ ਇੱਕ ਕ੍ਰੌਪ ਬਣ ਗਿਆ।
ਜੀ। ਠੀਕ ਹੈ।
ਕਣਕ ਵੀ ਇੱਕ ਨਦੀਨ ਸੀ, ਉਹ ਜਦੋਂ ਹਿਊਮਨ ਨੂੰ ਪਤਾ ਲੱਗਾ ਵੀ ਇਹਦੇ ਵਿੱਚ ਬੜਾ ਸੋਹਣਾ ਆਟਾ ਨਿਕਲ ਜਾਂਦਾ, ਤਾਂ ਇਸ ਕਰਕੇ ਉਹਦਾ ਯੂਜ਼ ਕਰਨ ਲੱਗ ਗਿਆ ਇਹ ਜਿਹੜੀ।
ਜੀ।
ਹਾਂਜੀ
ਤੇ ਸਰ ਜਿਵੇਂ ਹੁਣ ਚਲੋ ਇੱਕ ਕੁਐਸਚਨ ਨਿਕਲ ਹੀ ਆਇਆ ਆਪਣਾ ਭੰਗ ਬਾਰੇ, ਇਹ ਵੀ ਨਦੀਨ ਹੈ ਆਪਣਾ ਬਹੁਤ ਆਪਣੇ ਆਮ ਹੀ ਸੂਏ ਦੇ ਕੰਢਿਆਂ 'ਤੇ ਹੋ ਗਿਆ, ਸੜਕ ਦੇ ਕੰਢਿਆਂ 'ਤੇ ਹੋ ਗਿਆ।
ਹਾਂਜੀ ਹਾਂਜੀ
ਇਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਕਿ ਇਹਦੇ ਨੁਕਸਾਨ ਤਾਂ ਚਲੋ ਆਪਾਂ ਨੂੰ ਪਤਾ ਹੀ ਆ ਹੈ ਨਾ ਵੀ ਨਸ਼ਾ ਕਰਦੇ ਆ ਹੈ ਨਾ, ਪਰ ਇਹਦੇ ਕੋਈ ਇਸ ਤਰੀਕੇ ਦੇ ਫਾਇਦੇ ਜਿੰਨਾ ਜਿਹੜੇ ਕਿ ਬਹੁਤ ਜ਼ਿਆਦਾ ਜਿਹੜੇ ਕਿ ਲੋਕ ਭੁੱਲ ਚੁੱਕੇ ਆ ਤੁਹਾਡੇ ਹਿਸਾਬ ਨਾਲ?
ਹਾਂਜੀ। ਦੇਖੋ ਜਿਹੜੀ ਭੰਗ ਆ ਨਾ, ਭੰਗ ਨੂੰ ਠੰਡਾ ਪਲਾਂਟ ਵੀ ਗਿਣਿਆ।
ਜੀ।
ਇਹਦੇ ਨੁਕਸਾਨ ਜਾਂ ਇਹਦਾ ਨਸ਼ੇ ਦਾ ਤਰੀਕੇ ਹੋਊ ਨਾ, ਜਦੋਂ ਆਪਾਂ ਰੋ ਲੋੜ ਤੋਂ ਵੱਧ ਰੋਟੀ ਵੀ ਖਾ ਲਾਂਗੇ ਤਾਂ ਉਹ ਵੀ ਕਿਤੇ ਨਾ ਕਿਤੇ ਆਪਾਂ ਨੂੰ ਨੁਕਸਾਨ ਪਹੁੰਚਾਊ।
ਬਿਲਕੁਲ।
ਸਿਮਿਲਰਲੀ ਜਿਹੜੀ ਇਹ ਭੰਗ ਹੈ, ਕੈਨਾਬਿਸ ਹੈ, ਇਹਨੂੰ ਪਹਿਲਾਂ ਲੋਕ ਸ਼ਰਦਾਈ ਬਣਾ ਕੇ ਪੀਂਦੇ ਸੀ, ਠੰਡੀ ਸੀ, ਲੋਕਾਂ ਦੇ ਸਰੀਰ ਦੀ ਵਧੀਆ।
ਜੀ। ਜੀ। ਜੀ।
ਹੁਣ ਵੀ ਇਹ ਮਾੜੀ ਨਹੀਂ ਗੀ ਇਹ, ਪਰ ਇਹ ਇਹਦੇ ਤੇ ਇੱਕ ਧੱਬਾ ਲੱਗ ਚੁੱਕਿਆ ਵੀ ਇਹ ਇੱਕ ਨਸ਼ਾ ਹੈ।
ਜੀ। ਜੀ।
ਇਹਦੇ ਪਕੌੜੇ ਬਣਾ ਕੇ ਖਾਏ ਜਾਂਦੇ ਹੁੰਦੇ ਸੀ ਪਹਿਲਾਂ, ਉਹ ਕਿਸੇ ਲੈਵਲ ਤੱਕ ਹੁੰਦੇ ਸੀ।
ਜੀ।
ਜਦੋਂ ਜ਼ਿਆਦਾ ਪਾਉਂਗੇ ਤਾਂ ਇਹਦਾ ਸਾਈਡ ਇਫੈਕਟ ਹੋ ਜਾਣਾ। ਸਾਈਡ ਇਫੈਕਟ ਯਾਨੀ ਕੋਈ ਸਰੀਰ ਤੇ ਨਹੀਂ ਹੁੰਦਾ, ਉਹ ਬੰਦੇ ਦੀ ਜਿਹੜੀ ਨਿਊਰੋ ਨਿਊਰੋਨਸ ਹੈ, ਉਹਨਾਂ ਦਾ ਜਿਹੜਾ ਕੰਟੈਕਟ ਟੁੱਟ ਜਾਂਦਾ ਤੇ ਉਹਨੂੰ ਫੀਲ ਹੀ ਨਹੀਂ ਹੁੰਦਾ ਵੀ ਉਹ ਕੀ ਬੋਲੀ ਜਾਂਦਾ ਜਾਂ ਕੀ ਐਕਟੀਵਿਟੀਜ਼ ਕੀ ਕਰਦਾ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ, ਮੈਂਟਲ ਲੈਵਲ 'ਤੇ ਉਹਦਾ।
ਹੁਣ ਮੈਂਟਲ ਲੈਵਲ ਉਹਦਾ ਹੋ ਜਾਂਦਾ ਤੇ ਉਹਨੂੰ ਲੋਕ ਕਮਲਾ ਕਹਿਣ ਲੱਗ ਜਾਂਦੇ, ਜਾਂ ਉਹ ਹੱਸੀ ਜਾਂਦਾ ਜਾਂ ਉਹ ਬੋਲੀ ਜਾਂਦਾ।
ਹਾਂ। ਜੀ।
ਇਸ ਕਰਕੇ ਇਹ ਤਾਂ ਬਹੁਤ ਹਾਈਲੀ ਯੂਜ਼ ਆਪਣੇ ਲਈ, ਆਪਾਂ ਨੂੰ ਤਾਂ ਸਗੋਂ ਇਹ ਵਰਦਾਨ ਆ ਵੀ ਆਪਣੇ ਸੜਕਾਂ ਤੇ ਆਮ ਹੀ ਮਿਲ ਜਾਂਦਾ।
ਆਮ ਮਿਲ ਜਾਂਦਾ।
ਹਾਂਜੀ,
ਹਾਂਜੀ।
ਦੇਖੋ ਇਹ ਹੁਣ ਆਪਾਂ ਨੂੰ ਦੁਕਾਨਾਂ ਤੇ ਡੱਬੇ 'ਚ ਬੰਦ 'ਚ ਮਿਲਦੀ ਹੈ, ਪਰ ਆਹ ਦੇਖੋ ਸ਼ੰਖ ਪੁਸ਼ਪੀ, ਇਹ ਇਹ ਸ਼ੰਖ ਪੁਸ਼ਪੀ ਹੈ।
ਜੀ। ਅੱਛਾ, ਇਹ ਸ਼ੰਖ ਪੁਸ਼ਪੀ ਹੈ।
ਇਹ ਜੋ ਦਿਮਾਗ ਲਈ ਵਰਤੀ ਜਾਂਦੀ ਨਾ ਆਪਣੇ। ਦੇਖੋ ਆਹ ਹੁਣ ਵੱਟ ਤੇ ਖੜੀ ਆ, ਦੇਖੋ ਆਹ ਖੇਤ ਆ ਸਾਰਾ, ਆਹ ਵੱਟ ਤੇ ਖੜੀ ਹੈ।
ਜੀ।
ਹੁਣ ਇਹ ਵੱਟ ਤੇ ਕਿਉਂ ਖੜੀ ਹੈ? ਕਿਉਂਕਿ ਜਵਾਰ ਦਾ ਖੇਤ ਹੋਣ ਕਰਕੇ ਇਹਦੀ ਸਫਾਈ ਘੱਟ ਕੀਤੀ ਵੱਟ ਦੀ।
ਹੂੰ।
ਜੇ ਇਹੀ ਝੋਨੇ ਵਾਲਾ ਇਹ ਖੇਤ ਹੁੰਦਾ ਤਾਂ ਆਹ ਘਾਹ ਨਹੀਂ ਦਿਸਣਾ ਸੀ ਤੁਹਾਨੂੰ, ਇੱਥੇ ਸਪਰੇਅ ਮਾਰੀ ਹੋਣੀ ਸੀ ਤੇ ਸ਼ੰਖ ਪੁਸ਼ਪੀ ਵੀ ਕਿਤੇ ਨਾ ਕਿਤੇ ਖਤਮ ਹੋ ਜਾਣੀ।
ਨਹੀਂ ਦਿਸਣਾ ਸੀ। ਜੀ, ਜੀ।
ਤੇ ਇਹ ਜ਼ਿਆਦਾਤਰ ਡਰਾਈ ਏਰੀਏ 'ਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ।
ਹੂੰ, ਨਾਲੇ ਆਮ ਮਿਲੀ ਆਪਾਂ ਨੂੰ, ਦੇਖ ਲਓ।
ਆਹ ਮਿਲੀ ਆ, ਦੇਖੋ ਆਹ ਫੁੱਲ ਇਹਦੇ ਹੁਣ ਤਕਰੀਬਨ ਵੈਸੇ ਤਾਂ ਭਰੀ ਹੁੰਦੀ ਹੈ ਇਹ, ਆਹ ਚਿੱਟੇ ਫੁੱਲ ਇਹਦੀ ਨਿਸ਼ਾਨੀ ਹੈ, ਠੀਕ ਹੈ ਨਾ, ਸ਼ੰਖ ਪੁਸ਼ਪੀ।
ਜੀ। ਜੀ। ਇਹਨੂੰ ਕਿਵੇਂ ਵਰਤ ਸਕਦੇ ਇਹਨੂੰ ਆਪਾਂ? ਸੁਕਾ ਕੇ?
ਹਾਂ ਹਾਂ, ਸੁਕਾ ਕੇ ਇਹਨੂੰ ਡਰਾਈ ਕਰਕੇ ਆਪਾਂ ਇੱਥੋਂ ਤੋੜ ਕੇ ਡਰਾਈ ਧੋ ਲਓ ਪਹਿਲਾਂ, ਫਿਰ ਇਹਨੂੰ ਡਰਾਈ ਕਰ ਲਓ ਛਾਵੇਂ, ਫਿਰ ਇਹਦਾ ਪਾਊਡਰ ਬਣਾ ਕੇ ਫਿਰ ਇਹਨੂੰ ਵਰਤੋ।
ਜੀ। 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 ਜੀ।
ਹਾਂ, ਉਹਨੂੰ ਦੁੱਧ ਵਿੱਚ ਪਾ ਕੇ ਜਿਵੇਂ ਚਮਚਾ, ਹਾਂ ਪੀ ਸਕਦੇ, ਜਿਵੇਂ ਆਪਾਂ ਨੂੰ ਪਾਊਡਰ ਮਿਲਦਾ।
ਚਮਚਾ ਚਮਚਾ ਪੀ ਸਕਦੇ ਹਾਂ। ਠੀਕ ਹੈ।
ਤੇ ਇੱਕ ਆਪਾਂ ਨੂੰ ਕਰੂਡ ਚ ਹੈ, ਓਰੀਜਨਲ ਆ ਇਹ ਆਪਣੇ ਕੋਲ, ਹਾਂ ਓਰੀਜਨਲ, ਕੋਈ ਮਿਲਾਵਟ ਨਹੀਂ, ਓਰੀਜਨਲ ਆ।
ਓਰੀਜਨਲ ਆ ਬਿਲਕੁਲ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ। ਠੀਕ।
ਹਾਂ, ਦੇਖੋ ਆਹ ਕੌੜ ਤੁੰਮਾ ਹੈ,
ਜੀ।
ਕੌੜ ਤੁੰਮਾ ਵੀ ਇੱਕ ਨਦੀਨ ਹੈ। ਦੇਖੋ ਆਹ ਝੋਨੇ ਦਾ ਫਸਲ ਖੜੀ ਹੈ, ਆ ਇੱਥੇ ਖੜਾ ਵਿਚਾਰਾ ਇਹ, ਪਰ ਇੱਥੇ ਤੁਹਾਨੂੰ ਕੋਈ ਨਦੀਨ ਨਹੀਂ ਦਿਸ ਰਿਹਾ।
ਜੀ। ਹਾਂਜੀ।
ਦੇਖੋ ਐ ਸਪਰੇਅ ਕਰਕੇ ਮਰੇ ਪਏ ਸਾਰੇ, ਕਿਉਂਕਿ ਝੋਨੇ ਨੂੰ ਇਫੈਕਟ ਕਰਨਾ ਹੀ ਹੈ, ਕਿਸਾਨ ਨੇ ਆਪਦੀ ਪ੍ਰੋਫਿਟ ਲੈਣ ਲਈ ਉੱਥੇ ਖਤਮ ਕਰਨਾ।
ਨਹੀਂ ਦੱਸ ਰਿਹਾ। ਹਾਂਜੀ। ਖਤਮ ਕਰ ਦੇਣਾ ਉਹਨੂੰ।
ਪਰ ਇਹ ਹਾਈਲੀ ਮੈਡੀਸਨਲ,
ਜੀ।
ਡਾਈਜੈਸ਼ਨ ਲਈ ਬਹੁਤ ਵਧੀਆ ਹੈ।
ਜੀ।
ਇਹ ਕੀ ਕੀਤਾ ਜਾਂਦਾ ਸੀਗਾ, ਇਹ ਨਾ ਮੈਂ ਤੁਹਾਨੂੰ ਇੱਕ ਹੋਰ botanical ਸਾਇੰਟੀਫਿਕ, ਇਹ ਦੇਖੋ ਨਾ ਕਿਹਦੇ ਵਰਗਾ ਲੱਗ, ਤਰਬੂਜ ਵਰਗਾ ਲੱਗ ਰਿਹਾ ਨਾ, ਇਹ ਮਤੀਰੇ ਦਾ ਭਰਾ
ਹਾਂਜੀ। ਅੱਛਾ।
ਵੀ ਸਾਇੰਸ ਦੇ ਅਕੋਰਡਿੰਗ, ਬੋਟਿੰਗ botany ਦੇ ਅਕੋਰਡਿੰਗ।
ਹਾਂਜੀ।
ਇਹਦਾ ਕੀ ਕੀਤਾ ਜਾਂਦਾ ਨਾ, ਆਮ ਮੈਂ ਵੀ ਘਰਾਂ 'ਚ ਦੇਖਦਾ ਸੀ, ਸਾਡੇ ਵੀ ਕੀ ਕਰਦੇ ਸੀ ਘਰਦੇ, ਕਿ ਇਹਦਾ ਨਾ ਤੁੰਮਿਆਂ ਦਾ ਅਚਾਰ ਪਾਇਆ ਜਾਂਦਾ ਸੀ ਫਰੂਟ ਦਾ, ਪੱਕਿਆਂ ਦੇ ਹੁਣ ਪੱਕ ਕੇ ਆ ਦੇਖੋ ਪੀਲੇ ਕਲਰ ਦਾ ਹੋ ਜਾਊਗਾ, ਆਪੇ ਟੁੱਟ ਜਾਊਗਾ।
ਜੀ, ਜੀ। ਠੀਕ ਹੈ।
ਇਕੱਠੇ ਕਰਕੇ ਫਾੜੀਆਂ ਬਣਾ ਕੇ ਪਸ਼ੂਆਂ ਲਈ ਅਚਾਰ ਪਾਇਆ ਜਾਂਦਾ ਸੀ, ਜਿਵੇਂ ਪਸ਼ੂ ਨੂੰ ਗੋਹਾ ਨਹੀਂ ਆਉਂਦਾ, ਰੈਗੂਲਰ ਉਹਨੂੰ ਖਵਾਇਆ ਜਾਂਦਾ ਸੀ ਅਚਾਰ ਇਹ, ਜਾਂ ਉਹ ਅਚਾਰ ਦੀ ਇੱਕ ਚਮਚਾ ਬੰਦਾ ਵੀ ਖਾ ਲੇ ਤਾਂ ਉਹਦਾ ਵੀ ਡਾਈਜੈਸ਼ਨ ਵਧੀਆ ਰਹਿੰਦਾ ਸੀ।
ਜੀ, ਜੀ। ਹੂੰ।
ਹੁਣ ਜਿਵੇਂ ਪਸ਼ੂਆਂ ਨੂੰ ਬੰਨ ਪੈ ਗਏ, ਨਾਰਮਲ ਪ੍ਰੋਬਲਮ ਆਮ ਹੀ ਦੇਖਣ ਨੂੰ ਮਿਲਦੀ।
ਜੀ।
ਹੁਣ ਆਹ ਚੀਜ਼ਾਂ ਤਾਂ ਬੰਦ ਕਰਤੀਆਂ ਸੀ ਅਸੀਂ।
ਬਿਲਕੁਲ।
ਪਸ਼ੂਆਂ ਦੀ ਪਸ਼ੂ ਸੂ ਪੈਂਦਾ, ਉਹਦੀ ਜੇਰ ਨਹੀਂ ਪੈਂਦੀ, ਅਸੀਂ ਡਾਕਟਰ ਨੂੰ ਸੱਦ ਲੈਂਦੇ ਹਾਂ, ਉਹਦੀ ਜੇਰ ਤਾਂ ਨਹੀਂ ਪੈਂਦੀ ਕਿਉਂਕਿ ਜਦੋਂ ਅੰਦਰ ਹੀ ਨਹੀਂ ਉਹਦਾ ਸਹੀ, ਸਭ ਕੁਝ ਨਕਲੀ ਹੈ।
ਬਿਲਕੁਲ। ਜੀ। ਬਿਲਕੁਲ।
ਪਸ਼ੂ ਨੂੰ ਜੇ ਅਸੀਂ ਮੰਨ ਲਓ ਜਦੋਂ ਉਹਨੂੰ ਕੀ ਕਹਿ ਸਕਦੇ ਉਹਦੀ ਫਰਟੀਲਾਈਜੇਸ਼ਨ ਕਰਾਉਣੀ ਹੈ ਤਾਂ ਉਹ ਵੀ ਅਸੀਂ ਨਕਲੀ ਇਨਸੈਮੀਨੇਸ਼ਨ ਸ਼ੁਰੂ ਕਰਤਾ, ਉਹ ਨੈਚੁਰਲ ਹੁੰਦਾ ਨਹੀਂ।
ਜੀ। ਬਿਲਕੁਲ, ਬਿਲਕੁਲ। ਨੈਚੁਰਲ ਹੁੰਦਾ ਨਹੀਂ।
ਤੋ ਇਸ ਕਰਕੇ ਸਾਰਾ ਕੁਝ ਆਰਟੀਫਿਸ਼ੀਅਲ ਹੋਣ ਕਰਕੇ ਸਾਨੂੰ ਇਹ ਵੀ ਇਫੈਕਟ ਆ। ਤੋ ਇਹ ਵੀ ਇੱਕ ਨਦੀਨ ਆ, ਦੇਖੋ ਆ ਵੱਟ ਸਾਰੀ ਭਰੀ ਪਈ ਹੈ।
ਜੀ।
ਮੈਨੂੰ ਲੱਗਦਾ ਇਹਨਾਂ ਦਾ ਤੇਲ ਵੀ ਬਣਾਉਂਦੇ ਹੋਣਗੇ ਗੋਡੇ ਗਿੱਟਿਆਂ ਲਈ ਮਾੜਾ ਮੋਟਾ ਸ਼ਾਇਦ, ਮੇਰੇ ਧਿਆਨ 'ਚ ਨਹੀਂ ਹੈਗਾ।
ਇਹਦਾ ਨਹੀਂ, ਇਹ ਇਹਦਾ ਚੂਰਨ ਤਾਂ ਤੁਹਾਨੂੰ ਦੱਸਿਆ ਬਣਾਉਂਦੇ, ਇਹਦੀ ਜੜ ਜੜ ਦਾ ਤੂੰ ਚੂਰਨ ਬਣਾਇਆ ਜਾਂਦਾ ਤੁੰਮੇ ਦੀ ਜੜ ਦਾ।
ਚੂਰਨ ਚੂਰਨ ਬਣਾਉਂਦੇ ਹੋਣਗੇ, ਹਾਂਜੀ ਫਿਰ। ਹੂੰ।
ਤੇ ਬਾਕੀ ਇੱਕ ਮੈਂ ਆਪ ਬਣਾਈ ਸੀ ਇੱਕ ਵਾਰ ਦਵਾਈ ਕਿ ਇਹਦੀਆਂ ਫਾੜੀਆਂ ਨੂੰ ਕੱਟ ਕੇ ਨਾ ਬੋਤਲ 'ਚ ਪਾ ਕੇ ਵਿੱਚ ਕਾਲਾ ਨਮਕ ਜਾਂ ਜਵੈਣ ਪਾ ਕੇ ਦਸ ਪੰਦਰਾਂ ਦਿਨ ਨਾ ਬੋਤਲ 'ਚ ਕੱਚ ਦੀ 'ਚ ਰੱਖ ਦਿੰਦਾ ਸੀ।
ਜੀ। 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 ਜੀ।
ਉਸ ਤੋਂ ਬਾਅਦ ਜਿਹੜਾ ਉਹਦਾ ਰਸ ਜਿਹਾ ਨਿਕਲ ਜਾਂਦਾ ਸੀ, ਉਹਦੇ ਇੱਕ ਦੋ ਚਮਚੇ ਪੀਂਦੇ ਸੀਗੇ ਤਾਂ ਪੇਟ ਲਈ ਬਹੁਤ ਵਧੀਆ ਸੀ।
ਠੀਕ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ, ਅਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਸਾਂਝਾ ਕਰੋ।